ਪੰਜਾਬ ਦੀ ਸਿਆਸਤ ਵਿੱਚ ਇੰਨੀ ਦਿਨੀ ਇੱਕ ਨਵੀਂ ਤਰ੍ਹਾਂ ਦੀ ਇਬਾਰਤ ਦਰਜ ਹੋਣ ਲੱਗੀ ਹੈ। ਸੂਬੇ ਦੀ ਖੇਤਰੀ ਪਾਰਟੀ, ਕਹਿ ਲਈਏ ਕਿ ਹਿੰਦੁਸਤਾਨ ਦੀ ਸਭ ਤੋਂ ਪੁਰਾਣੀ ਨੰਬਰ 2 ਪਾਰਟੀ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਆਪਣੇ ਚੋਣ ਨਿਸ਼ਾਨ ਉੱਤੇ ਦੋ ਹਿੱਸਿਆਂ ਦੇ ਵਿੱਚ ਵੰਡੀ ਗਈ ਹੈ। ਇੱਕ ਹਿੱਸਾ ਜਿਹਨੂੰ ਬਾਗੀ ਖੇਮਾ ਕਿਹਾ ਜਾਂਦਾ ਹੈ, ਉਸ ਵੱਲੋਂ ਤੱਕੜੀ ਦੀ ਵਕਾਲਤ ਕੀਤੀ ਜਾ ਰਹੀ ਹੈ ਤੇ ਮੇਨ ਸਟਰੀਮ ਕਹਿ ਲਈਏ ਕਿ ਸੂਬੇ ਦੇ ਜਿਹੜੇ ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਬਸਪਾ ਦੀ ਹਮਾਇਤ ਦਾ ਐਲਾਨ ਕੀਤਾ ਗਿਆ। ਸੁਖਬੀਰ ਸਿੰਘ ਬਾਦਲ ਭਾਵੇਂ ਹਾਲੇ ਤਾਈਂ ਜਲੰਧਰ ਜਿਮਨੀ ਚੋਣ ਪਿੜ ਦੇ ਵਿੱਚ ਉਹ ਨਹੀਂ ਪਹੁੰਚੇ, ਪਰੰਤੂ ਉਹਨਾਂ ਨੇ ਆਪਣੇ ਪਾਰਟੀ ਵਰਕਰਾਂ ਨੂੰ ਜਿਹੜਾ ਸੁਨੇਹਾ ਦਿੱਤਾ ਹੈ ਕਿ ਉਹ ਤੱਕੜੀ ਨੂੰ ਵੋਟ ਨਾ ਪਾਉਣ, ਉਹ ਹਾਥੀ ਨੂੰ ਵੋਟ ਪਾ ਸਕਦੇ ਨੇ। ਅਜਿਹਾ ਸਾਰਾ ਇਹ ਮਾਮਲਾ। ਦੂਜੇ ਬੰਨੇ ਬਾਗੀ ਖੇਮਾ, ਕਹਿਣ ਦਾ ਭਾਵ ਕਿ ਇੱਕ ਮੇਨ ਸਟਰੀਮ, ਇੱਕ ਬਾਗੀ ਖੇਮਾ, ਇਸ ਵੇਲੇ ਪਾਰਟੀ ਜਿਹੜੀ ਦੋ ਹਿੱਸਿਆਂ ਦੇ ਵਿੱਚ ਵੰਡ ਕੇ ਸਾਹਮਣੇ ਆ ਰਹੀ ਹੈ। ਬਾਗੀ ਖੇਮੇ ਦੀ ਪੜਾਵਾਰ ਜਿਹੜੀ ਜਲੰਧਰ ਜਿਮਨੀ ਚੋਣ ਪਿੜ ਦੇ ਇਰਦ ਗਿਰਦ ਮੀਟਿੰਗਾਂ ਦਾ ਦੌਰ ਵੀ ਨਾਲੋਂ ਨਾਲ ਚੱਲ ਰਿਹਾ। ਪਤਾ ਇਹ ਲੱਗਿਆ ਕਿ ਬਾਗੀ ਖੇਮੇ ਵੱਲੋਂ ਪਾਰਟੀ ਦੀ ਜਿਹੜੀ ਵਾਗਡੋਰ ਇੱਕ ਸੰਤ ਮਹਾਂਪੁਰਖ ਕੈਟਾਗਰੀ ਦੇ ਹਵਾਲੇ ਕਰਨ ਦੀ ਤਿਆਰੀ ਖਿੱਚ ਲਈ ਗਈ ਹੈ। ਉਹ ਸੰਤ ਮਹਾਂਪੁਰਖ ਭਾਵੇਂ ਕਈ ਹੋਰ ਨੇ ਜਿਨ੍ਹਾਂ ਦਾ ਨਾਂ ਵਿਚਾਰਿਆ ਜਾ ਰਿਹਾ, ਪਰੰਤੂ ਮੋਟੇ ਤੌਰ ਤੇ ਜਿਹੜਾ ਸਭ ਤੋਂ ਅੱਗੇ ਆ ਰਿਹਾ ਉਹ ਨਾਂ ਹੈ ਸੰਤ ਸੇਵਾ ਸਿੰਘ ਰਾਮਪੁਰ ਖੇੜਾ ਵਾਲੇ, ਜਿਹੜੇ ਕਿ ਸੰਤ ਕੈਟਾਗਰੀ ਦੇ ਇੱਕ ਉੱਘੀ ਸ਼ਖਸੀਅਤ ਨੇ। ਤੇ ਦੂਜੇ ਬੰਨੇ ਜਲੰਧਰ ਜਿਮਨੀ ਚੋਣ ਪਿੜ ਦੀ ਜਿਹੜੀ ਕਹਾਣੀ ਹੈ, ਉਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੱਥੇ ਖੁਦ ਉੱਥੇ ਵੱਡੇ ਪੱਧਰ ਉੱਤੇ ਉੱਥੇ ਵਿਚਰਨ ਕਰ ਰਹੇ ਨੇ, ਨਾਲ ਹੀ ਸਰਗਰਮ ਸਿਆਸਤ ਦੇ ਵਿੱਚ ਉਹਨਾਂ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ ਦੀ ਵੀ ਐਂਟਰੀ ਵੱਜੀ ਹੈ। ਖੈਰ, ਇਸ ਸਾਰੇ ਮਾਹੌਲ ਦੇ ਇਰਦ ਗਿਰਦ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਚਿੰਤਕ, ਸਿਆਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਅਕਾਲੀ ਦਲ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਕੇ ਵੇਖਿਆ ਜਾ ਰਿਹਾ, ਖਾਸ ਕਰਕੇ ਜਲੰਧਰ ਜਿਮਨੀ ਚੋਣ ਪਿੜ ਦੇ ਇਰਦ ਗਿਰਦ। ਇੱਕ ਮੇਨ ਸਟਰੀਮ ਜਿਹੜੀ ਹੈ ਪਾਰਟੀ, ਕਹਿ ਲਈਏ ਕਿ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ, ਇੱਕ ਬਾਗੀ ਖੇਮਾ ਜਿਸ ਦੇ ਵਿੱਚ ਵੱਖ-ਵੱਖ ਆਗੂ ਨੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸਰਜੀਤ ਸਿੰਘ ਰੱਖੜਾ, ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਜਗੀਰ ਕੌਰ, ਚਰਨਜੀਤ ਸਿੰਘ ਚੰਨੀ, ਰਣਧੀਰ ਸਿੰਘ ਰੱਖੜਾ, ਤਜਿੰਦਰਪਾਲ ਸਿੰਘ ਸੰਧੂ, ਭਾਈ ਮਨਜੀਤ ਸਿੰਘ ਤੇ ਹੋਰ ਬਹੁਤ ਸਾਰੇ। ਕਹਿਣ ਦਾ ਭਾਵ ਕਿ ਸਿਕੰਦਰ ਸਿੰਘ ਮਲੂਕਾ ਹੋਰੀ ਵੀ ਹੁਣ ਬੈਠਕਾਂ ਦਾ ਹਿੱਸਾ ਹੋਣ ਲੱਗੇ ਨੇ ਬਾਗੀ ਖੇਮੇ ਦੇ ਵਿੱਚ। ਖੈਰ, ਬਾਗੀ ਖੇਮੇ ਦੇ ਵੱਲੋਂ ਜਿਹੜੀ ਇੱਕ ਪਿਛਲੇ ਸਮੇਂ ਚਰਚਾ ਸੀ ਕਿ ਉਹ ਵਾਗਡੋਰ ਕਿਸ ਨੂੰ ਸੌਂਪਣਗੇ, ਜਿਹੜੀ ਗੱਲ ਮੋਟੇ ਤੌਰ ਤੇ ਸਾਹਮਣੇ ਆਈ ਹੈ ਕਿ ਇੱਕ ਕਿਸੇ ਧਾਰਮਿਕ ਸ਼ਖਸੀਅਤ ਨੂੰ।
ਸੰਤ ਕੈਟਾਗਰੀ ਦੇ ਵਿੱਚੋਂ ਵਾਗਡੋਰ ਸੌਂਪਣ ਦਾ ਜਿਹੜਾ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ, ਉਹਦੇ ਵਿੱਚ ਸੰਤ ਸੇਵਾ ਸਿੰਘ ਰਾਮਪੁਰ ਖੇੜਾ ਵਾਲੇ ਜਿਹੜੇ ਪ੍ਰਮੁੱਖਤਾ ਨਾਲ ਅੱਗੇ ਵਿਚਾਰੇ ਜਾਣ ਲੱਗੇ ਨੇ, ਭਾਵੇਂ ਕਿ ਕਈ ਹੋਰ ਸੰਤ ਕੈਟਾਗਰੀ ਵੀ ਵਿਚਾਰੀਆਂ ਜਾ ਰਹੀਆਂ ਨੇ। ਨਾਲ ਦੂਜੇ ਬੰਨੇ ਜਿਹੜੀ ਆਪਾਂ ਗੱਲ ਪਹਿਲਾਂ ਸ਼ੁਰੂਆਤ ਦੇ ਵਿੱਚ ਕੀਤੀ ਹੈ ਕਿ ਇਬਾਰਤ ਜਲੰਧਰ ਦੇ ਵਿੱਚ ਵੱਖਰੀ ਤਰ੍ਹਾਂ ਦੀ ਦਰਜ ਹੋਣ ਲੱਗੀ ਹੈ। ਸੁਖਬੀਰ ਸਿੰਘ ਬਾਦਲ ਵੱਲੋਂ ਪਾਰਟੀ ਵਰਕਰਾਂ ਨੂੰ ਤੱਕੜੀ ਨੂੰ ਵੋਟ ਨਾ ਪਾਉਣ ਦਾ ਸੁਨੇਹਾ ਦਿੱਤਾ ਗਿਆ, ਭਾਵੇਂ ਕਿ ਹਾਲੇ ਤਾਈਂ ਜਲੰਧਰ ਜਿਮਨੀ ਚੋਣ ਪਿੜ ਦੇ ਵਿੱਚ ਉਹ ਸਰਗਰਮ ਤੌਰ ਉੱਤੇ, ਫਿਜ਼ੀਕਲ ਤੌਰ ਤੇ ਨਹੀਂ ਕੁੱਦੇ, ਪਰੰਤੂ ਉਹਨਾਂ ਦਾ ਸੁਨੇਹਾ ਜ਼ਰੂਰ ਜਲੰਧਰ ਜਿਮਨੀ ਚੋਣ ਪਿੜ ਦੇ ਵਿੱਚ ਚਰਚਾ ਦਾ ਵਿਸ਼ਾ ਹੈ। ਖੈਰ ਡਾਕਟਰ ਸਾਹਿਬ, ਇਸ ਸਾਰੇ ਮਾਹੌਲ ਨੂੰ ਕਿਵੇਂ ਦੇਖਦੇ ਹੋ ਕਿ ਸੰਤ ਕੈਟਾਗਰੀ ਦੇ ਹਵਾਲੇ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਕੀਤੇ ਜਾਣ ਦੀ ਚਰਚਾ? ਪਿਛਲੇ ਸਮੇਂ ਵੀ ਵੱਖ-ਵੱਖ ਸੰਤ ਮਹਾਂਪੁਰਖਾਂ ਨੇ ਅਕਾਲੀ ਦਲ ਦੀ ਵਾਗਡੋਰ ਸਮੇਂ-ਸਮੇਂ ਸੰਭਾਲੀ ਹੈ, ਤੇ ਜੇਕਰ ਹੁਣ ਵਾਲੀ ਗੱਲ ਆਪਾਂ ਦੇਖੀਏ ਤਾਂ ਕਿਵੇਂ ਇਸ ਸਾਰੇ ਮਾਹੌਲ ਨੂੰ ਤੁਸੀਂ ਆਪਣਾ ਭਾਂਪ ਸਕਦੇ ਹੋ, ਅੱਗੇ ਦਰਸਾ ਸਕਦੇ ਹੋ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਜਦੋਂ ਸੰਕਟ ਦੇ ਵਿੱਚ ਹੁੰਦਾ, ਕਈ ਵਾਰ ਉਹ ਮੋਰਚੇ ਲਾਉਂਦਾ ਹੈ ਤੇ ਕਈ ਵਾਰ ਉਹ ਆਪਸੀ ਲੜਾਈ ਵੀ ਉਹਦੇ ਵਿੱਚੋਂ ਨਿਕਲਦੀ ਹੈ ਤੇ ਉਹਦੇ ਵਿੱਚੋਂ ਨਵੀਂ ਲੀਡਰਸ਼ਿਪ ਵੀ ਉੱਭਰਦੀ ਹੈ। ਇਹ ਦੌਰ ਵੀ ਹੁਣ ਜਿਹੜਾ ਅਕਾਲੀ ਦਲ ਦਾ ਹੈਗਾ, ਬੜਾ ਕ੍ਰਾਈਸਿਸ ਦਾ ਦੌਰ ਹੈ ਤੇ ਇਹ ਵੀ ਇੱਕ ਵਿਡੰਬਨਾ ਹੈ ਕਿ ਆਪਣੀ ਹੀ ਪਾਰਟੀ ਦੇ ਉਮੀਦਵਾਰ ਨੂੰ, ਆਪਣੇ ਹੀ ਚੋਣ ਨਿਸ਼ਾਨ ਤੇ ਖੜੇ ਉਮੀਦਵਾਰ ਨੂੰ ਵੋਟ ਨਹੀਂ ਪਾਉਣ ਦੇ ਲਈ ਨਿਰਦੇਸ਼ ਦਿੱਤੇ ਜਾ ਰਹੇ ਨੇ, ਜਦਕਿ ਦੂਸਰੇ ਪਾਸੇ ਇੱਕ ਖੇਮਾ ਜਿਹੜਾ ਕਿ ਬਾਗੀ ਖੇਮਾ ਹੈ, ਉਹ ਪੂਰੀ ਤਰ੍ਹਾਂ ਉਹਦੇ ਨਾਲ ਡਟ ਕੇ ਖੜਾ ਹੈ। ਤੇ ਜਦ ਕਿ ਜਿਹੜਾ ਸੱਤਾਧਾਰੀ, ਜਿਸ ਤਰ੍ਹਾਂ ਅਕਾਲੀ ਦਲ ਦਾ ਜਿਹੜਾ ਸੱਤਾ ਦੇ ਉੱਪਰ ਕਾਬਜ਼ ਹੈ, ਜਾਣੀ ਆਪਣੇ ਆਪ ਨੂੰ ਮੇਨ ਉਹ ਕਹਿ ਰਹੇ ਨੇ, ਉਹਨਾਂ ਵੱਲੋਂ ਉਸ ਦਾ ਵਿਰੋਧ ਕਰਨ ਦੀ ਕਰਕੇ ਬਸਪਾ ਨੂੰ ਵੋਟਾਂ ਪਾਉਣ ਦੇ ਲਈ ਕਿਹਾ ਜਾ ਰਿਹਾ ਹੈ। ਇਹ ਵੀ ਉਹਨਾਂ ਵੱਲੋਂ ਇੱਕ ਤਰਕ ਦਿੱਤਾ ਜਾ ਰਿਹਾ ਕਿ ਸਾਡਾ ਸਮਝੌਤਾ ਬਸਪਾ ਦੇ ਨਾਲ ਹੋ ਗਿਆ ਸੀ, ਅਸੀਂ ਆਪਣੇ ਉਮੀਦਵਾਰ ਨੂੰ ਕਿਹਾ ਕਿ ਤੂੰ ਵਿਡਰਾ ਕਰ ਲੈ ਤੇ ਪਰੰਤੂ ਉਹ ਨਹੀਂ ਪਿੱਛੇ ਹਟੇ। ਅਸਲ ਦੇ ਵਿੱਚ ਜਦੋਂ ਕਿ ਪਹਿਲਾਂ ਅਕਾਲੀ ਦਲ ਦੇ ਵਿੱਚ ਇਹ ਜਿਹੜੀ ਆਪਸੀ ਬਗਾਵਤ ਜਾਂ ਆਪਸੀ ਫੁੱਟ ਉਸ ਵੇਲੇ ਨਹੀਂ ਸੀ ਪਈ, ਜਦੋਂ ਚੋਣ ਦਾ ਪ੍ਰੋਸੈਸ ਸ਼ੁਰੂ ਹੋਇਆ, ਨੋਮੀਨੇਸ਼ਨਾਂ ਭਰੀਆਂ ਗਈਆਂ ਨੇ ਤੇ ਉਸ ਤੋਂ ਬਾਅਦ ਹੀ ਜਲੰਧਰ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਮੀਟਿੰਗ ਹੁੰਦੀ ਹੈ ਜਿਹਦੇ ਵਿੱਚ ਅਕਾਲੀ ਦਲ ਦੇ ਵਿੱਚ ਆਪਸੀ ਦੂਰੀਆਂ ਵੱਧਦੀਆਂ ਨੇ ਤੇ ਬਾਗੀ ਧੜਾ ਤੇ ਦੂਸਰਾ ਧੜਾ ਆਪਸ ਦੇ ਵਿੱਚ ਆਹਮਣੇ ਸਾਹਮਣੇ ਆਉਂਦੇ ਨੇ। ਇਹ ਬੜੀ ਹਾਸੋਹੀਣੀ ਗੱਲ ਵੀ ਲੱਗ ਰਹੀ ਹੈ ਤੇ ਬੜੀ ਅਲੋਕਾਰੀ ਗੱਲ ਵੀ ਲੱਗ ਰਹੀ ਹੈ ਕਿ ਸਿਆਸਤ ਦੇ ਵਿੱਚ ਕੀ ਕੁਝ ਵਾਪਰ ਰਿਹਾ ਹੈਗਾ। ਤੇ ਹੁਣ ਬਾਗੀ ਧੜੇ ਨੇ ਉਹਨੂੰ ਪੂਰੀ ਤਰ੍ਹਾਂ ਉਹਦੀ ਪਿੱਠ ਠੋਕੀ ਹੋਈ ਹੈ ਉਮੀਦਵਾਰ ਦੀ, ਉਹਨੂੰ ਖੜਾਇਆ ਹੋਇਆ। ਬੇਸ਼ੱਕ ਉਹੀ ਉਮੀਦਵਾਰ ਬੀਬੀ ਸਰਜੀਤ ਕੌਰ ਇਸ ਦੌਰਾਨ ਆਮ ਆਦਮੀ ਪਾਰਟੀ ਦੇ ਵਿੱਚ ਵੀ ਚਲੀ ਗਈ ਸੀ ਤੇ ਫਿਰ ਵਾਪਸ ਆਮ ਆਦਮੀ ਚੋਂ ਫਿਰ ਆ ਗਈ ਹੈ। ਤੇ ਹੁਣ ਇਹਨਾਂ ਦੀ ਇਹ ਜ਼ੋਰ ਹੋਏਗਾ ਕਿ ਜੋ ਪਾਰਲੀਮੈਂਟ ਦੇ ਵਿੱਚ ਚੋਣਾਂ ਦੇ ਵਿੱਚ ਇਸ ਹਲਕੇ ਦੇ ਵਿੱਚੋਂ ਅਕਾਲੀ ਦਲ ਨੂੰ ਜਿੰਨੀਆਂ ਵੋਟਾਂ ਮਿਲੀਆਂ ਸੀ, ਉਸ ਤੋਂ ਵੱਧ ਵੋਟਾਂ ਅਸੀਂ ਪ੍ਰਾਪਤ ਕਰਕੇ ਆਪਣਾ ਸ਼ਕਤੀ ਪ੍ਰਦਰਸ਼ਨ ਕਰ ਸਕੀਏ। ਇਸ ਜਦੋਜਹਿਦ ਦੇ ਵਿੱਚ ਇਹ ਪੂਰੀ ਤਰ੍ਹਾਂ ਲਾਮਬੰਦੀ ਹੋ ਰਹੀ ਹੈ। ਤੇ ਦੂਸਰੀ ਗੱਲ ਜਿਹੜੀ ਸੰਤਾਂ ਦੇ ਵੱਲੋਂ ਜਾਂ ਧਾਰਮਿਕ ਸ਼ਖਸੀਅਤਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਦੇਣ ਦੀ ਗੱਲ ਚਲਾਈ ਗਈ ਹੈ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਦੇ ਉੱਪਰ ਇਹ ਗੁਣਾ ਪੈ ਸਕਦਾ ਹੈ, ਉਹਨਾਂ ਦੇ ਨਾਲ ਗੱਲ ਚੱਲ ਰਹੀ ਹੈ ਜਾਂ ਉਹਨਾਂ ਨੂੰ ਲਿਆਂਦਾ ਜਾ ਸਕਦਾ ਹੈ। ਇਹ ਅਕਾਲੀ ਦਲ ਦੇ ਵਿੱਚ ਕੋਈ ਨਵੀਂ ਗੱਲ ਨਹੀਂ, ਬਹੁਤ ਪਹਿਲਾਂ ਤੋਂ ਹੀ ਸੰਤਾਂ ਦਾ, ਧਾਰਮਿਕ ਸ਼ਖਸੀਅਤਾਂ ਦਾ ਬੜਾ ਵੱਡਾ ਯੋਗਦਾਨ ਰਿਹਾ ਤੇ ਅਗਵਾਈ ਵੀ ਕੀਤੀ ਹੈ। ਜਿਵੇਂ ਕਿ ਮਾਸਟਰ ਤਾਰਾ ਸਿੰਘ ਜੀ ਦੀ, ਜਿਹੜੇ ਕਿ ਬਹੁਤ ਵੱਡੇ ਲੀਡਰ ਸਨ, ਜਿਨ੍ਹਾਂ ਦੀ ਪੰਜਾਬ ਨੂੰ, ਅਕਾਲੀ ਦਲ ਨੂੰ ਬੜੀ ਵੱਡੀ ਦੇਣ ਸੀ, ਬੜੇ ਲਾਜਵਾਬ ਲੀਡਰ ਸੀ, ਉਹਨਾਂ ਦੀ ਸੋਵਰੇਨਟੀ ਨੂੰ, ਉਹਨਾਂ ਦੀ ਪ੍ਰਭੂ ਸੱਤਾ ਨੂੰ, ਉਹਨਾਂ ਨੂੰ ਚੈਲੰਜ ਕਰਨ ਦੇ ਲਈ ਵੀ ਸੰਤ ਫਤਿਹ ਸਿੰਘ ਜੀ ਨੂੰ ਲਿਆਂਦਾ ਗਿਆ ਸੀਗਾ। ਇਹ ਵੀ ਇੱਕ ਇਤਿਹਾਸਕ ਇੱਕ ਦਸਤਾਵੇਜ਼ ਹੈ ਕਿ ਜਦੋਂ ਪੰਜਾਬੀ ਸੂਬੇ ਬਾਰੇ ਉਹਨਾਂ ਨੇ ਮੋਰਚਾ ਲਾਇਆ, ਦਿੱਲੀ ਮੋਰਚਾ ਬਹੁਤ ਵੱਡੇ ਲੱਗੇ ਤੇ ਉਹਨਾਂ ਨੇ ਪਹਿਲਾਂ ਸੰਤ ਫਤਿਹ ਸਿੰਘ ਜੀ ਨੇ ਮਰਨ ਵਰਤ ਰੱਖਿਆ ਸੀ, ਫਿਰ ਮਾਸਟਰ ਤਾਰਾ ਸਿੰਘ ਨੇ ਮਰਨ ਵਰਤ ਰੱਖਿਆ ਤੇ ਉਸ ਕੇਂਦਰ ਦੇ ਨਾਲ ਗੱਲਬਾਤ ਵੀ ਚੱਲਦੀ ਸੀ ਵੀ ਸਿੱਖ ਮੰਗਾਂ ਮੰਨੀਆਂ ਜਾਣਗੀਆਂ, ਤੇ ਮਾਸਟਰ ਤਾਰਾ ਸਿੰਘ ਜੀ ਦਾ ਵਰਤ ਜਦੋਂ ਤੁੜਾ ਦਿੱਤਾ ਗਿਆ ਤਾਂ ਉਹਨਾਂ ਦੇ ਖਿਲਾਫ ਵਿਰੋਧ ਹੋਇਆ, ਜਿਹਦੇ ਵਿੱਚ ਜਿਹੜੀ ਸੰਤ ਫਤਿਹ ਸਿੰਘ ਦੇ ਧੜੇ ਦੇ ਬੰਦੇ ਸਨ, ਉਹਨਾਂ ਨੇ ਕਾਫੀ ਵਿਰੋਧ ਕੀਤਾ ਤੇ ਇਹ ਮਜਬੂਰ ਕਰ ਦਿੱਤਾ ਪ੍ਰਧਾਨ ਨੂੰ ਕਿ ਉਹ ਆਪਣਾ ਡੈਲੀਗੇਟ ਇਜਲਾਸ ਬੁਲਾਵੇ ਤੇ ਜਨਰਲ ਬਾਡੀ ਦੀ ਮੀਟਿੰਗ ਬੁਲਾ ਕੇ ਆਪਦਾ ਵਿਸਾਹੀ ਆਪਣੇ ਆਪ ਦਾ ਜਿਹੜਾ ਮਤ ਪ੍ਰਾਪਤ ਕਰੇ। ਪਰੰਤੂ 18 ਅਗਸਤ 1962 ਨੂੰ ਇਹ ਮੀਟਿੰਗ ਬੁਲਾਈ ਗਈ ਤੇ ਇਸ ਮੀਟਿੰਗ ਦੇ ਵਿੱਚ 200 ਡੈਲੀਗੇਟਾਂ ਨੇ ਅਤੇ ਸਰਕਲ ਦੇ ਜਿਹੜੇ ਪ੍ਰਧਾਨ ਸੀਗੇ ਅਤੇ 7 MLA, ਉਹਨਾਂ ਨੇ ਇਕੱਠੇ ਹੋ ਕੇ ਸੰਤ ਫਤਿਹ ਸਿੰਘ ਨੂੰ ਪ੍ਰਧਾਨ ਚੁਣ ਲਿਆ ਤੇ ਦੂਜੇ ਪਾਸੇ 230 ਡੈਲੀਗੇਟ ਜਿਹੜੇ ਮਾਸਟਰ ਤਾਰਾ ਸਿੰਘ ਦੇ ਨਾਲ ਸਨ, ਉਹਨਾਂ ਨੇ ਮਾਸਟਰ ਜੀ ਦੀ ਅਗਵਾਈ ਦੇ ਵਿੱਚ ਭਰੋਸਾ ਜ਼ਾਹਰ ਕੀਤਾ। ਤੇ ਇਸ ਤਰ੍ਹਾਂ ਦੀ ਇੱਕ ਇਹ ਵੀ ਇੱਕ ਵੱਖਰੀ ਦਿਲਚਸਪ ਗੱਲ ਹੈ ਕਿ ਜਿਹੜੇ ਫਤਿਹ ਸਿੰਘ, ਸੰਤ ਫਤਿਹ ਸਿੰਘ ਦੇ ਧੜੇ ਦੀ ਜਿਹੜੀ ਮੀਟਿੰਗ ਹੋਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਹੋਈ ਤੇ ਮਾਸਟਰ ਧੜੇ ਦੀ ਮੀਟਿੰਗ ਦਰਸ਼ਨ ਡਿਊਟੀ ਦੇ ਸਾਹਮਣੇ ਹੋਈ ਤੇ ਉੱਥੇ ਇਹ ਉਸ ਦਿਨ ਤੋਂ ਇਹ ਦੋ ਧੜੇ ਬਣ ਗਏ, ਸ਼੍ਰੋਮਣੀ ਅਕਾਲੀ ਦਲ ਸੰਤ ਫਤਿਹ ਸਿੰਘ ਤੇ ਸ਼੍ਰੋਮਣੀ ਅਕਾਲੀ ਦਲ ਮਾਸਟਰ ਤਾਰਾ ਸਿੰਘ। ਇਹ ਕਾਫੀ ਸਮਾਂ ਆਪਸ ਦੇ ਵਿੱਚ ਜਦੋਜਹਿਦ ਕਰਦੇ ਰਹੇ, ਲੜਦੇ ਰਹੇ ਤੇ ਉਸ ਤੋਂ ਬਾਅਦ ਸੰਤ ਫਤਿਹ ਸਿੰਘ ਜਥਾ ਜਿਹੜਾ ਅਕਾਲੀ ਦਲ ਸੀਗਾ ਉਹ ਭਾਰੂ ਪੈ ਗਿਆ ਤੇ ਉਹਨਾਂ ਨੇ SGPC ਪ੍ਰਧਾਨਗੀ ਵੀ ਸਰਦਾਰ ਕਿਰਪਾਲ ਸਿੰਘ ਚੱਕ ਸ਼ੇਰੇ ਵਾਲੇ ਤੋਂ ਖੋਹ ਲਈ ਤੇ ਉਹਨਾਂ ਦੇ ਖਿਲਾਫ ਮਤਾ ਪਾਸ ਕਰਕੇ ਆਪਣੇ ਬੰਦੇ ਹੋ ਗਏ। ਤੇ ਇਸ ਤੋਂ ਬਾਅਦ ਸੰਤ ਫਤਿਹ ਸਿੰਘ ਦਾ ਧੜਾ ਜਿਹੜਾ ਭਾਰੂ ਹੋਇਆ ਤੇ ਇਸ ਦੇ ਦੌਰਾਨ ਦੋ ਵਾਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੀ ਬਣੀ। ਫਤਿਹ ਸਿੰਘ ਜੀ ਦੀ ਅਗਵਾਈ ਦੇ ਹੇਠ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪੰਜਾਬੀ ਸੂਬਾ ਵੀ ਬਣਿਆ ਤੇ ਪੰਜਾਬੀ ਸੂਬੇ ਦੇ ਦੌਰਾਨ ਤੋਂ ਬਾਅਦ ਦੋ ਵਾਰ ਅਕਾਲੀ ਦਲ ਦੀ ਸਰਕਾਰ ਬਣੀ ਤੇ ਪਰੰਤੂ ਉਹ ਆਪਸੀ ਤੌਰ ਤੇ ਵੀ ਟੁੱਟ ਭੱਜ ਹੁੰਦੀ ਰਹੀ। ਪਹਿਲੀ ਵਾਰ ਜਸਟਿਸ ਗੁਰਨਾਮ ਸਿੰਘ ਮੁੱਖ ਮੰਤਰੀ ਬਣੇ, ਪਰੰਤੂ ਉਹਨਾਂ ਦੇ ਖਿਲਾਫ ਬਗਾਵਤ ਕਰਕੇ ਸਰਦਾਰ ਲਛਮਣ ਸਿੰਘ ਗਿੱਲ ਮੁੱਖ ਮੰਤਰੀ ਬਣ ਗਏ ਤੇ ਸਰਕਾਰ ਥੋੜ੍ਹੇ ਸਮੇਂ ਬਾਅਦ ਟੁੱਟ ਗਈ। ਉਸ ਤੋਂ ਬਾਅਦ ਦੁਬਾਰਾ ਚੋਣਾਂ ਹੋਈਆਂ ਤਾਂ ਦੁਬਾਰਾ ਫੇਰ ਅਕਾਲੀ ਦਲ ਮੈਜੋਰਟੀ ਦੇ ਵਿੱਚ ਆਇਆ ਤੇ ਸੰਤ ਫਤਿਹ ਸਿੰਘ ਹੀ ਉਦੋਂ ਪ੍ਰਧਾਨ ਸਨ ਤੇ ਮੁੱਖ ਮੰਤਰੀ ਜਸਟਿਸ ਗੁਰਨਾਮ ਸਿੰਘ ਬਣ ਗਏ। ਪਰੰਤੂ ਜਸਟਿਸ ਗੁਰਨਾਮ ਸਿੰਘ ਅਤੇ ਸੰਤ ਫਤਿਹ ਸਿੰਘ ਦੇ ਧੜੇ ਦੇ ਵਿੱਚ ਆਪਸੀ ਤਾਲਮੇਲ ਵਿਗੜਿਆ ਤੇ ਇਹ ਵੀ ਹੋਇਆ ਕਿ ਜਿਸ ਦਿਨ ਬਜਟ ਸੈਸ਼ਨ ਦੇ ਵਿੱਚ ਅਪਰੋਪਰੀਏਟ ਬਿੱਲ ਪੇਸ਼ ਕਰਨਾ ਸੀ ਤਾਂ ਵਿੱਤ ਮੰਤਰੀ ਨੇ ਬਿੱਲ ਹੀ ਨਹੀਂ ਪੇਸ਼ ਕੀਤਾ ਤੇ ਸਰਕਾਰ ਡਿੱਗ ਪਈ। ਇਹ ਵੀ ਇੱਕ ਆਪਣੀ ਤਰ੍ਹਾਂ ਦਾ ਇੱਕ ਦਿਲਚਸਪ ਹੈ ਕਿ ਆਪਣੀ ਸਰਕਾਰ ਨੂੰ ਹੀ ਅਕਾਲੀ ਦਲ ਨੇ ਸਿੱਟ ਲਿਆ ਸੀ। ਉਸ ਤੋਂ ਬਾਅਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣੇ ਸਨ। ਇਸ ਤਰ੍ਹਾਂ ਦੀਆਂ ਅਕਾਲੀ ਦਲ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਪਿਛਲੇ ਸਮੇਂ ਦੌਰਾਨ ਹੁੰਦੀਆਂ ਰਹੀਆਂ ਨੇ। ਫਿਰ ਇਹ ਵੀ ਹੈ ਕਿ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਜਦੋਂ ਫੇਰ ਅਕਾਲੀ ਦਲ ਦੇ ਪ੍ਰਧਾਨ ਜਥੇਦਾਰ ਜਗਦੇਵ ਸਿੰਘ ਤਲਵੰਡੀ ਸਨ ਤੇ ਉਹਨਾਂ ਦੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਨਹੀਂ ਸੈਟਿੰਗ ਬੈਠੀ ਤੇ ਵਿਗੜਦੀ ਰਹੀ ਤੇ ਸੰਤ ਲੌਂਗੋਵਾਲ ਪਾਰਲੀਮਾਨੀ ਬੋਰਡ ਦੇ ਚੇਅਰਮੈਨ ਸਨ। ਤੇ ਜਦੋਂ 1980 ਦੇ ਵਿੱਚ ਸਰਕਾਰ, ਅਕਾਲੀ ਸਰਕਾਰ ਟੁੱਟ ਗਈ ਤੇ ਸਰਕਾਰਾਂ ਟੁੱਟੀਆਂ ਸਨ ਤੇ ਉਦੋਂ ਫੇਰ ਅਕਾਲੀਆਂ ਦੇ ਵਿੱਚ ਆਪਣੀ ਜਿਹੜੀ ਪਾਰਟੀ ਦੇ ਉੱਪਰ ਕਾਬਜ਼ ਹੋਣ ਦੇ ਲਈ ਫੇਰ ਖਿੱਚਧੂਹ ਹੋਈ, ਜਿਸ ਦੇ ਵਿੱਚ ਜਥੇਦਾਰ ਤਲਵੰਡੀ ਨੂੰ ਲਾਹ ਕੇ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਪ੍ਰਧਾਨ ਬਣਾਇਆ ਗਿਆ। ਉਹ ਲੰਬਾ ਸਮਾਂ ਉਹ ਪ੍ਰਧਾਨ ਵੀ ਰਹੇ ਤੇ ਉਹਨਾਂ ਦੇ ਦੌਰਾਨ ਹੀ ਧਰਮ ਯੁੱਧ ਮੋਰਚਾ ਵੀ ਲੱਗਿਆ। ਧਰਮ ਯੁੱਧ ਮੋਰਚੇ ਤੋਂ ਬਾਅਦ ਜਦੋਂ ਰਿਹਾਅ ਹੋ ਕੇ ਆਏ ਤਾਂ ਰਾਜੀਵ ਅਕੋਰਡ ਵੀ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਨਾਲ ਹੀ ਹੋਇਆ ਤੇ ਰਾਜੀਵ ਲੌਂਗੋਵਾਲ ਅਕੋਰਡ ਕਿਹਾ ਜਾਂਦਾ। ਇਸ ਤਰ੍ਹਾਂ ਸੰਤਾਂ ਦਾ ਅਕਾਲੀ ਦਲ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਇੱਕ ਹੋਰ ਸੰਤ, ਜਦੋਂ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦਾ ਕਤਲ ਹੋ ਗਿਆ ਤੇ ਫਿਰ ਜਿਹੜੀਆਂ 85 ਦੀਆਂ ਚੋਣਾਂ ਹੋਣੀਆਂ ਸਨ, ਉਦੋਂ ਜਿਹੜਾ ਪਾਰਲੀਮਾਨੀ ਬੋਰਡ ਬਣਿਆ, ਉਹ ਸੰਤ ਅਜੀਤ ਸਿੰਘ ਜੀ ਪਰਿਵਾਰ ਵਿਛੋੜਾ ਵਾਲਿਆਂ ਨੂੰ ਪਾਰਲੀਮਾਨੀ ਬੋਰਡ ਦੇ ਚੇਅਰਮੈਨ ਬਣਾਇਆ ਗਿਆ। ਉਹ ਵੀ ਆਪਣੇ ਆਪ ਦੇ ਵਿੱਚ ਬੜੇ ਵੱਡੇ ਪਾਵਰਫੁਲ ਸੰਤ ਸਨ। ਇਸ ਤਰ੍ਹਾਂ ਦਾ ਸ਼੍ਰੋਮਣੀ ਅਕਾਲੀ ਦਲ ਦੇ ਮੁੱਢ ਤੋਂ ਹੀ ਲਾ ਕੇ ਸੰਤਾਂ ਦਾ, ਧਾਰਮਿਕ ਸ਼ਖਸੀਅਤਾਂ ਦਾ ਬਹੁਤ ਵੱਡੀ ਭੂਮਿਕਾ ਰਹੀ।
ਬਿਲਕੁਲ। ਬਾਬਾ ਜੋਗਿੰਦਰ ਸਿੰਘ ਹੋਰਾਂ ਨੂੰ ਵੀ ਇੱਕ ਵਾਰ ਵਾਗਡੋਰ ਰਹੀ ਹੈ ਸ਼੍ਰੋਮਣੀ ਅਕਾਲੀ ਦਲ।
ਹਾਂਜੀ ਭਿੰਡਰ ਸਾਹਿਬ, ਉਸ ਵੇਲੇ ਜਦੋਂ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਤਕਰੀਬਨ ਅੰਦਰ ਸੀ, ਸੰਤ ਹਰਚੰਦ ਸਿੰਘ ਲੌਂਗੋਵਾਲ ਵੀ ਅੰਦਰ ਸਨ ਤੇ ਹੋਰ ਵੀ ਉਸ ਵੇਲੇ ਬਾਬਾ ਜੋਗਿੰਦਰ ਸਿੰਘ ਨੇ ਵੀ ਸਾਰੇ ਧੜਿਆਂ ਨੂੰ, ਸਾਰੇ ਜਿਹੜੇ ਵੱਖੋ ਵੱਖਰੇ ਗਰੁੱਪ ਸੀ ਉਹਨਾਂ ਦੀ ਅਗਵਾਈ ਬਾਬਾ ਜੋਗਿੰਦਰ ਸਿੰਘ ਜੀ ਨੇ ਵੀ ਦਿੱਤੀ ਸੀ। ਤੇ ਇਸ ਤਰ੍ਹਾਂ ਟੁੱਟ ਭੱਜ ਦੇ ਦੌਰਾਨ, ਕਈ ਸਮਿਆਂ ਦੇ ਦੌਰਾਨ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਪੰਥਕ ਅਗਵਾਈ, ਪੰਥਕ ਪਾਰਟੀ ਦੀ ਅਗਵਾਈ ਸੰਭਾਲਦੀਆਂ ਰਹੀਆਂ ਨੇ।
ਕਹਿਣ ਦਾ ਭਾਵ ਕਿ ਜਿਹੜੀ ਹੁਣ ਗੱਲ ਤੁਰੀ ਹੈ ਵੀ ਕਿ ਸੰਤ ਕੈਟਾਗਰੀ ਦੇ ਵਿੱਚੋਂ, ਮਹਾਂਪੁਰਖ ਕੈਟਾਗਰੀ ਦੇ ਵਿੱਚੋਂ ਜਿਹੜਾ ਬਾਗੀ ਖੇਮਾ ਪਾਰਟੀ ਦੀ ਵਾਗਡੋਰ ਅੱਗੇ ਦੇਣ ਦੇ ਰੌਂ ਦੇ ਵਿੱਚ, ਕਹਿਣ ਦਾ ਭਾਵ ਕਿ ਹਾਲੇ ਤਾਈਂ ਬਾਗੀ ਖੇਮੇ ਦਾ ਜਿਹੜਾ ਮੋਟਿਵ ਹੈ ਉਹ ਪਾਰਟੀ ਨੂੰ ਮਜ਼ਬੂਤ ਕਰਨ ਦਾ ਹੈ।
ਪਾਰਟੀ ਪ੍ਰਧਾਨ ਨੂੰ ਇਹਦੇ ਵਿੱਚ ਅਗਲਾ ਜਿਹੜਾ ਪੜਾਅ ਹੈ ਕਿ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਲਾਂਭੇ ਕਰਕੇ ਪੂਰੀ ਜਿਹੜੀ ਸਟਰੀਮ ਇੱਕ ਪਲੇਟਫਾਰਮ ਦੇ ਵਿੱਚ ਹੋ ਕੇ ਜਿਹੜੀ ਵਾਗਡੋਰ ਇਹ ਕਿਸੇ ਸੰਤ ਮਹਾਂਪੁਰਖ ਕੈਟਾਗਰੀ ਨੂੰ ਸੌਂਪੀ ਜਾਵੇ, ਕਿਉਂਕਿ ਇਸ ਤੋਂ ਪਹਿਲਾਂ ਚਰਚਾ ਚੱਲੀ ਸੀ ਕਿ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਇਹ ਵਾਗਡੋਰ ਸੌਂਪੀ ਜਾ ਸਕਦੀ ਹੈ, ਪਰ ਉਹਨਾਂ ਨੇ ਇੱਕ ਸ਼ਰਤ ਲਗਾ ਦਿੱਤੀ ਕਿ ਜੇਕਰ ਸਾਰੇ ਧੜੇ ਉਹਨਾਂ ਨੂੰ ਸਹਿਮਤੀ ਦੇਣਗੇ ਤਾਂ ਉਹ ਇਸ ਬਾਰੇ ਸੋਚਣਗੇ। ਖੈਰ, ਸਾਰੇ ਧੜਿਆਂ ਨੂੰ ਜੇਕਰ ਸ਼ੁਰੂਆਤ ਦੇ ਵਿੱਚ ਇਸ ਮਾਮਲੇ ਦੇ ਵਿੱਚ ਲਿਆਂਦਾ ਜਾਵੇ ਤਾਂ ਸਹਿਮਤੀ ਬਣਨੀ ਔਖੀ ਹੁੰਦੀ ਹੈ। ਖੈਰ, ਬਾਗੀ ਖੇਮੇ ਨੇ ਹੁਣ ਜਿਹੜਾ ਅਗਲਾ ਪੜਾਅ ਹੈ ਉਹ ਸੰਤ ਰਾਮਪੁਰ ਖੇੜਾ ਵਾਲੇ ਵੱਲ ਹੀ ਜਿਹੜਾ ਝੁਕਾਅ ਦੱਸਿਆ ਜਾ ਰਿਹਾ। ਸੂਤਰਾਂ ਦੇ ਹਵਾਲੇ ਤੋਂ ਇਹ ਚਰਚਾ ਵੀ ਬਾਗੀ ਖੇਮੇ ਦੀਆਂ ਬੈਠਕਾਂ ਦੇ ਵਿੱਚ ਹੋ ਰਹੀ ਹੈ। ਇੱਕ ਵੱਡੇ ਆਗੂ ਨੇ ਇਹ ਅਜਿਹਾ ਜ਼ਿਕਰ ਕੀਤਾ। ਖੈਰ, ਪਿਛਲੇ ਸਮੇਂ ਕਿਸ ਤਰ੍ਹਾਂ ਦਾ ਇਹ ਜਦੋਂ ਸੰਤ ਕੈਟਾਗਰੀ, ਮਹਾਂਪੁਰਖ ਕੈਟਾਗਰੀ ਪਾਰਟੀ ਦੀ ਵਾਗਡੋਰ ਸੰਭਾਲਦੇ ਰਹੇ, ਤਾਂ ਕੀ ਪਾਰਟੀ ਨੇ ਉਸ ਸਮੇਂ ਜਿਹੜੀਆਂ ਖੁੱਸੀਆਂ ਬਾਜ਼ੀਆਂ ਸੀ ਉਹ ਮਤਲਬ ਜਿੱਤੀਆਂ, ਹਾਰੀਆਂ ਬਾਜ਼ੀਆਂ ਜਿੱਤੀਆਂ? ਕਿਵੇਂ ਲੱਗਦਾ ਕਿ ਉਹ ਤਜਰਬਾ ਕਿਵੇਂ ਆਪਾਂ ਦੇਖ ਸਕਦੇ ਹਾਂ ਜੇਕਰ ਪੁਰਾਣੇ ਪਿਛੋਕੜ ਨੂੰ ਲਈਏ ਡਾਕਟਰ ਸਾਹਿਬ?
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਸੰਤ ਫਤਿਹ ਸਿੰਘ ਦੀ ਅਗਵਾਈ ਦੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਸਰਕਾਰ ਬਣਾਈ, ਆਪਣੇ ਕਈ ਮੰਗਾਂ ਨੂੰ ਉਹਨਾਂ ਨੇ ਪੂਰਤੀ ਦੇ ਲਈ ਵੀ ਕੀਤਾ ਤੇ ਸੰਤ ਫਤਿਹ ਸਿੰਘ ਦਾ ਜਿਹੜਾ ਵਕਾਰ ਬਹੁਤ ਉੱਪਰ ਗਿਆ ਤੇ ਫਿਰ ਕਈ ਵਾਰ ਰਾਜਸੀ ਜਿਹੜਾ ਕਿ ਬਾਹਰਲੀਆਂ ਤੇ ਅੰਦਰਲੀਆਂ ਹਾਲਾਤਾਂ ਦੇ ਕਾਰਨ ਉਹਨਾਂ ਦਾ ਵਕਾਰ ਘਟਿਆ ਤੇ ਸੰਤ ਫਤਿਹ ਸਿੰਘ ਜਦੋਂ ਪ੍ਰਧਾਨ ਸਨ ਤੇ ਉਸ ਵੇਲੇ ਹੀ ਸੰਤ ਚੰਨਣ ਸਿੰਘ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਪ੍ਰਧਾਨ ਰਹੇ ਤੇ ਇਸ ਤਰ੍ਹਾਂ ਸੰਤਾਂ ਦੇ ਪਾਸ ਕਾਫੀ ਸ਼ਕਤੀ ਵੀ ਰਹਿੰਦੀ ਰਹੀ ਹੈ ਤੇ ਉਹਨਾਂ ਦੇ ਉੱਪਰ ਅਸਲ ਦੇ ਵਿੱਚ ਆਲੇ ਦੁਆਲੇ ਦੀਆਂ ਜਿਹੜੀਆਂ ਵੱਖੋ ਵੱਖਰੀ ਸ਼ਕਤੀਆਂ ਦੇ ਕੇਂਦਰ ਸੀਗੇ, ਜਿਹੜੇ ਪੋਲੀਟੀਕਲ ਲੀਡਰਸ਼ਿਪ ਹੈ ਜਿਹੜੀ ਅਲੱਗ-ਅਲੱਗ ਇੰਟਰਸਟ ਹੁੰਦੇ ਸੀ, ਉਹ ਸਾਰੇ ਆ ਕੇ ਕੇਂਦਰ ਸੰਤਾਂ ਦੇ ਉੱਪਰ ਇੱਕ ਜਗ੍ਹਾ ਤੇ ਇਕੱਠੇ ਵੀ ਹੋ ਜਾਂਦੇ ਸਨ। ਬੇਸ਼ੱਕ ਉਹਨਾਂ ਦੀ ਆਪਸੀ ਕੰਟਰਾਡਿਕਸ਼ਨ ਸੀ, ਪਰੰਤੂ ਸੰਤ ਜੀ ਦੇ ਉੱਪਰ ਕੇਂਦਰਿਤ ਹੁੰਦੇ ਸੀ। ਜਿਸ ਤਰ੍ਹਾਂ ਕਿ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਉੱਪਰ ਅਕਾਲੀ ਦਲ ਦੇ ਜਿਹੜੇ ਜਦੋਂ ਤਲਵੰਡੀ ਸਾਹਿਬ ਨੂੰ ਪਾਸੇ ਕਰਕੇ ਇਹਨਾਂ ਨੂੰ ਸੰਤ ਲੌਂਗੋਵਾਲ ਜੀ ਨੂੰ ਪ੍ਰਧਾਨ ਬਣਾਇਆ ਗਿਆ, ਉਦੋਂ ਵੀ ਇੰਟਰਨਲ ਜਿਹੜੀ ਬੇਸ਼ੱਕ ਆਪਣੀ ਕੰਟਰਾਡਿਕਸ਼ਨ ਸੀ ਤੇ ਉਹ ਇੱਕ ਵਿਅਕਤੀ ਦੇ ਉੱਪਰ ਨਹੀਂ ਸੀ ਸਹਿਮਤ ਹੁੰਦੀ, ਪਰੰਤੂ ਸੰਤ ਜੀ ਦੇ ਉੱਪਰ ਸਹਿਮਤ ਰਹਿੰਦੀ ਸੀ। ਇਸ ਕਰਕੇ ਵੀ ਕਈ ਵਾਰ ਇਸ ਤਰ੍ਹਾਂ ਦੀ ਸ਼ਖਸੀਅਤਾਂ ਨੂੰ ਅੱਗੇ ਲੈ ਆਂਦਾ ਜਾਂਦਾ ਤੇ ਜਿਹੜਾ ਮੋਟਿਵ ਹੈ, ਜਿਹੜਾ ਪੰਥਕ ਮੋਟਿਵ ਹੈ ਜਾਂ ਰਾਜਸੀ ਨਿਸ਼ਾਨੇ ਪ੍ਰਾਪਤੀ ਕਰਨੀ ਹੁੰਦੀ ਹੈ, ਉਸ ਤਰ੍ਹਾਂ ਦੇ ਸੰਘਰਸ਼ ਚਲਾਏ ਜਾਂਦੇ ਨੇ ਤੇ ਉਸ ਦੀ ਜਿਹੜੀ ਵਾਗਡੋਰ ਸੰਤ ਮਹਾਤਮਾ ਜਾਂ ਇਸ ਤਰ੍ਹਾਂ ਦੇ ਸੰਤ ਮਹਾਂਪੁਰਸ਼ਾਂ ਦੇ ਹਵਾਲੇ ਕਰ ਦਿੱਤੀ ਜਾਂਦੀ ਹੈ, ਤਾਂ ਕਿ ਕਈ ਵਾਰ ਕਈ ਐਸੀਆਂ ਸ਼ਕਤੀਆਂ ਵੀ ਹੁੰਦੀਆਂ ਨੇ ਉਹ ਜਿਹੜੀਆਂ ਅਦ੍ਰਿਸ਼ ਰਹਿ ਕੇ ਆਪਣੇ ਮੰਤਵ ਨੂੰ ਪੂਰਾ ਕਰਦੇ ਨੇ ਤੇ ਸਾਹਮਣੇ ਇੱਕ ਇਸ ਤਰ੍ਹਾਂ ਦਾ ਇੱਕ ਚਿਹਰਾ ਜਿਹੜਾ ਧਾਰਮਿਕ ਸ਼ਖਸੀਅਤ ਹੁੰਦੀ ਹੈ ਉਹਨਾਂ ਨੂੰ ਲੈ ਆਂਦਾ ਜਾਂਦਾ, ਜਿਨ੍ਹਾਂ ਦੇ ਉੱਪਰ ਲੋਕ ਵਿਸ਼ਵਾਸ ਕਰਦੇ ਨੇ, ਲੋਕ ਤੇ ਵੱਖੋ ਵੱਖਰੀਆਂ ਧਿਰਾਂ ਵੀ ਵਿਸ਼ਵਾਸ ਕਰਦੀਆਂ ਨੇ। ਇਸ ਤਰ੍ਹਾਂ ਦੇ ਰੈਫਰੈਂਸ ਇਸ ਤਰ੍ਹਾਂ ਦੇ ਹਵਾਲੇ ਪਿਛਲੇ ਸਮੇਂ ਦੇ ਦੌਰਾਨ ਸਾਨੂੰ ਬਹੁਤ ਸਾਰੇ ਮਿਲਦੇ ਨੇ ਤੇ ਹੁਣ ਵੀ ਇਹੋ ਸੰਭਾਵਨਾਵਾਂ ਬਣ ਰਹੀਆਂ ਨੇ, ਲੱਗਦੀਆਂ ਨੇ, ਕਿਉਂਕਿ ਜਿਹੜੇ ਵੱਖੋ ਵੱਖਰੇ ਧੜੇ ਨੇ, ਜਿਸ ਤਰ੍ਹਾਂ ਦੀ ਪਿਛਲੇ ਦਿਨਾਂ ਤੋਂ ਹਰੇਕ ਦਲ ਵੱਲੋਂ, ਹਰੇਕ ਪਾਰਟੀ ਵੱਲੋਂ, ਜਿਹੜੀਆਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨਹੀਂ ਪਰੰਤੂ ਪੰਥਕ ਧਿਰਾਂ ਨੇ, ਉਹਨਾਂ ਵੱਲੋਂ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਜਾਂ ਉਹਨਾਂ ਦਾ ਨਜ਼ਰੀਆ ਸਾਹਮਣੇ ਆ ਰਿਹਾ, ਉਹਦੇ ਤੋਂ ਇਹ ਲੱਗ ਰਿਹਾ ਕਿ ਕੋਈ ਇਸ ਤਰ੍ਹਾਂ ਦੀ ਇੱਕ ਸ਼ਖਸੀਅਤ ਦੀ ਭਾਲ ਕੀਤੀ ਜਾ ਰਹੀ ਹੈ ਜਿਹੜੀ ਕਿ ਸਰਬ ਪ੍ਰਵਾਨਿਤ ਹੋਵੇ ਤੇ ਸਿੱਖ ਸ਼ਕਤੀ ਜਿਹੜੀ ਖਿੰਡੀ ਹੋਈ ਹੈ ਉਸ ਨੂੰ ਇਕੱਠੀ ਕਰਕੇ ਆਪਣੇ ਹਿੱਤਾਂ ਦੀ ਪੂਰਤੀ ਕੀਤੀ ਜਾ ਸਕੇ। ਜੀ ਭਿੰਡਰ ਸਾਹਿਬ।
ਜੀ ਬਿਲਕੁਲ, ਹੁਣ ਵੇਖਣਾ ਹੋਵੇਗਾ ਕਿ ਸੁਖਬੀਰ ਸਿੰਘ ਬਾਦਲ ਇਹ ਸਾਰੇ ਮਾਹੌਲ ਦੇ ਵਿੱਚ ਮੇਨ ਸਟਰੀਮ, ਕਹਿਣ ਦਾ ਭਾਵ ਕਿ ਇਹ ਸਾਰੇ ਮਾਹੌਲ ਦੇ ਵਿੱਚ ਪੈਰਲਲ ਕਿਵੇਂ, ਕਦੋਂ ਤੱਕ ਇਹਨਾਂ ਦਾ ਆਪਸ ਦੇ ਵਿੱਚ ਜਿਹੜਾ ਹੈ ਕਹਿ ਲਈਏ ਕਿ ਅੰਦਰੂਨੀ ਯੁੱਧ ਉਹ ਚੱਲੇਗਾ, ਕਦੋਂ ਨਿਬੜੇਗਾ, ਕਦੋਂ ਕੋਈ ਅਜਿਹੀ ਸ਼ਖਸੀਅਤ ਸਾਹਮਣੇ ਆਉਂਦੀ ਹੈ ਕਿ ਸਾਰੇ ਅਕਾਲੀ ਮਾਹੌਲ ਨੂੰ ਸ਼ਾਂਤ ਕਰ ਸਕਦੀ ਹੈ। ਖੈਰ, ਬਾਗੀ ਖੇਮੇ ਵੱਲੋਂ ਜਿਹੜੀ ਇੱਕ ਚਰਚਾ ਹੋਰ ਹੈ ਕਿ ਫਿਲਹਾਲ ਕਿਉਂਕਿ 20 ਅਗਸਤ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਵਰਸੀ ਤੱਕ ਪਾਰਟੀ ਮਜ਼ਬੂਤ ਹੋਣ ਦੇ ਰੌਂ ਦੇ ਵਿੱਚ ਹੈ। 20 ਅਗਸਤ ਤੋਂ ਪਹਿਲਾਂ ਪਹਿਲਾਂ ਜਿੱਥੇ ਪਾਰਟੀ ਦੀ ਵਾਗਡੋਰ ਕਿਸੇ ਇੱਕ ਸੰਤ ਸ਼ਖਸੀਅਤ ਨੂੰ ਸੌਂਪਣ ਦਾ ਇਰਾਦਾ ਹੈ ਪਾਰਟੀ ਦਾ, ਇਸ ਤੋਂ ਪਹਿਲਾਂ ਇੱਕ 5 ਮੈਂਬਰੀ ਜਾਂ 7 ਮੈਂਬਰੀ ਕਮੇਟੀ ਜਿਹੜੀ ਇੱਕ ਐਡਹਾਕ ਕਮੇਟੀ ਜਾਂ ਉੱਚ ਤਾਕਤੀ ਕਮੇਟੀ ਤੇ ਇੱਕ 31 ਮੈਂਬਰੀ ਵਰਕਿੰਗ ਕਮੇਟੀ ਬਣਾਉਣ ਦੀ ਵੀ ਇੱਕ ਰਣਨੀਤੀ ਹੈ। ਖੈਰ, ਜਿਹੜੀ ਹੈ 5 ਮੈਂਬਰੀ ਜਾਂ 7 ਮੈਂਬਰੀ ਕਮੇਟੀ, ਉਹਦੀ ਜਿਹੜੀ ਹੈ ਕੋਆਰਡੀਨੇਟਰਸ਼ਿਪ ਉਹ ਫਿਲਹਾਲ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਸੌਂਪਣ ਦਾ ਇੱਕ ਮਾਹੌਲ ਬਣ ਰਿਹਾ ਤੇ ਕੋ ਕੋਆਰਡੀਨੇਟਰ ਵਜੋਂ ਸਰਜੀਤ ਸਿੰਘ ਰੱਖੜਾ ਦਾ ਨਾਂ ਪ੍ਰਮੁੱਖਤਾ ਨਾਲ ਅੱਗੇ ਆ ਰਿਹਾ। ਖੈਰ, ਕਦੋਂ ਤੱਕ ਇਹ ਸਾਰਾ ਮਾਹੌਲ ਅੱਗੇ ਵੱਧਦਾ, ਪਾਰਟੀ ਜਿਹੜੀ ਇਸ ਖੇਮੇ ਮੁਤਾਬਕ ਫਿਲਹਾਲ ਜਿਹੜੀ ਟੇਕ ਹੈ ਪਾਰਟੀ ਦੀ ਉਹ ਜਲੰਧਰ ਜਿਮਨੀ ਚੋਣ ਪੇੜ ਹੈ ਕਿ ਉੱਥੇ ਵੱਧ ਤੋਂ ਵੱਧ ਵੋਟਾਂ ਲਈਆਂ ਜਾਣ। ਪਾਰਟੀ ਦੀ ਮਜ਼ਬੂਤੀ ਜਲੰਧਰ ਜਿਮਨੀ ਚੋਣ ਦਾ ਨਤੀਜਾ ਵੀ ਵੇਖਿਆ ਜਾ ਰਿਹਾ। 13 ਜੁਲਾਈ ਤੋਂ ਬਾਅਦ ਫਿਰ ਪਾਰਟੀ ਆਪਣਾ ਅਗਲਾ ਜਿਹੜਾ ਫੈਸਲਾ ਲੈ ਕੇ ਸਾਹਮਣੇ ਆਏਗੀ, ਰਣਨੀਤੀ ਲੋਕਾਂ ਦੇ ਵਿੱਚ ਕਿਵੇਂ ਜਾਣਾ ਹੈ, ਕਿਸ ਤਰ੍ਹਾਂ ਦੇ ਕਿਹੜੇ ਵੱਡੀਆਂ ਰੈਲੀਆਂ ਰੱਖਣੀਆਂ ਨੇ, ਜਾਂ ਜਿਹੜੀ 20 ਅਗਸਤ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਵਰਸੀ ਦੀਆਂ ਤਿਆਰੀਆਂ ਕਿਸ ਤਰ੍ਹਾਂ ਕਰਨੀਆਂ ਨੇ, ਕਿਉਂਕਿ ਲੌਂਗੋਵਾਲ ਦੀ ਵਰਸੀ ਤੇ ਹਮੇਸ਼ਾ ਹੀ ਪਿਛਲੇ ਸਮੇਂ ਅਕਾਲੀ ਵਰਸਸ ਕਾਂਗਰਸ, ਅਕਾਲੀ ਵਰਸਸ ਸਰਕਾਰ ਜਾਂ ਸਰਕਾਰ ਵਰਸਸ ਅਕਾਲੀ ਅਜਿਹਾ ਮਾਹੌਲ ਬਣਦਾ ਰਿਹਾ, ਉੱਥੇ ਰੈਲੀਆਂ ਵੱਖ-ਵੱਖ ਹੁੰਦੀਆਂ ਰਹੀਆਂ, ਵੱਖ-ਵੱਖ ਗੁੱਟ। ਪਰ ਹੁਣ ਐਤਕੀ ਉਹ ਇੱਕ ਮਤਲਬ ਜ਼ਰੂਰ ਪ੍ਰਭਾਵਸ਼ਾਲੀ ਮਾਹੌਲ ਦੇ ਵਿੱਚ ਹੋਏਗਾ ਵਰਸੀ ਸਮਾਗਮ ਲੌਂਗੋਵਾਲ ਦਾ। ਕਿਸ ਤਰ੍ਹਾਂ ਇਹ ਜਿਹੜਾ ਬਾਗੀ ਖੇਮਾ ਉਦੋਂ ਤੱਕ ਆਪਣੇ ਆਪ ਨੂੰ ਮਜ਼ਬੂਤ ਦ੍ਰਿਸ਼ ਦੇ ਵਿੱਚ ਲੈ ਕੇ ਜਾਂਦਾ, ਵੇਖਣ ਵਾਲੀ ਗੱਲ ਹੈ। ਖੈਰ, ਜਲੰਧਰ ਜਿਮਨੀ ਚੋਣ ਪਿੜ ਦੇ ਇਰਦ ਗਿਰਦ ਡਾਕਟਰ ਸਾਹਿਬ ਆਪਾਂ ਜ਼ਿਕਰ ਕਰ ਰਹੇ ਹਾਂ, ਸਾਰੀਆਂ ਧਿਰਾਂ ਉੱਥੇ ਆਪਣੇ ਵਕਾਰ ਦੇ ਵਿੱਚ ਲੱਗੀਆਂ ਹੋਈਆਂ ਨੇ। ਕਾਂਗਰਸ ਕਿਉਂਕਿ ਲੋਕ ਸਭਾ ਚੋਣ ਪਿੜ ਦੇ ਵਿੱਚ ਸਭ ਤੋਂ ਵੱਧ ਉੱਥੇ ਵੋਟਾਂ ਲਈਆਂ, ਜਿਹੜਾ ਜਲੰਧਰ ਪੱਛਮੀ ਜਿੱਥੇ ਜਿਮਨੀ ਚੋਣ ਹੈ ਉੱਥੇ ਵੀ ਵੱਡਾ ਅੰਤਰ ਲੈ ਕੇ ਉਹ ਜੇਤੂ ਬਣੀ ਹਲਕੇ ਵਾਈਜ਼। ਖੈਰ, ਉਹ ਚਾਹੁੰਦੀ ਹੈ ਕਿ ਉਹਨਾਂ ਦਾ ਵਕਾਰ ਉਸ ਤਰ੍ਹਾਂ ਬਹਾਲ ਰਹੇ। ਭਾਜਪਾ ਦੂਜੇ ਨੰਬਰ ਤੇ ਰਹੀ, ਭਾਜਪਾ ਚਾਹੁੰਦੀ ਹੈ ਕਿ ਉਹ ਫਸਟ ਨੰਬਰ ਲਵੇ ਤੇ ਜਿਹੜੀ ਹੈ ਸੱਤਾ ਧਿਰ, ਆਮ ਤੌਰ ਤੇ ਦੇਖਿਆ ਜਾਂਦਾ ਕਿ ਹਾਕਮ ਧਿਰ ਜਿਮਨੀ ਚੋਣ ਪਿੜ ਨੂੰ ਮੱਲਦੀ ਹੈ, ਤਾਂ ਆਪ ਦਾ ਵੀ ਪੂਰਾ ਉੱਥੇ ਜ਼ੋਰ ਲੱਗਿਆ ਹੋਇਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਸਾਰੇ ਲਾਮ ਲਸ਼ਕਰ ਦੇ ਨਾਲ ਤੇ ਆਪਣੇ ਪਰਿਵਾਰ ਨਾਲ ਉੱਥੇ ਡਟੇ ਹੋਏ ਨੇ। ਜਿਹੜਾ ਵੱਡੀ ਗੱਲ ਹੈ ਕਿ ਇੱਕ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ ਦੀ ਸਰਗਰਮ ਸਿਆਸਤ ਦੇ ਵਿੱਚ ਜਿਹੜੀ ਐਂਟਰੀ ਵੇਖੀ ਜਾ ਰਹੀ ਹੈ, ਉਹ ਜਲੰਧਰ ਜਿਮਨੀ ਚੋਣ ਪਿੜ ਦੇ ਵਿੱਚ ਹੈ। ਇਸ ਤੋਂ ਪਹਿਲਾਂ ਅਜਿਹੇ ਲਿਹਾਜ਼ ਦੀ ਉਹਨਾਂ ਦੀ, ਕਿਉਂਕਿ ਹੁਣ ਉੱਥੇ ਵੇਖਿਆ ਕਿ ਉਹ ਵਾਰਡ ਵਾਈਜ਼ ਮੀਟਿੰਗਾਂ ਦੇ ਵਿੱਚ, ਰੈਲੀਆਂ ਦੇ ਵਿੱਚ ਅਗਵਾਈ ਕਰ ਰਹੇ ਨੇ, ਬਤੌਰ ਮੁੱਖ ਮਹਿਮਾਨ ਮਹਿਮਾਨ ਜਾ ਰਹੇ ਨੇ, ਲੋਕਾਂ ਨੂੰ ਵੱਡੇ ਪੱਧਰ ਤੇ ਮਿਲ ਰਹੇ ਨੇ, ਖਾਸ ਕਰਕੇ ਔਰਤਾਂ ਨੂੰ ਪਾਰਟੀ ਪ੍ਰਤੀ ਲਾਮਬੰਦ ਕਰ ਰਹੇ ਨੇ। ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਵੱਖ-ਵੱਖ ਜੇਕਰ ਪਿਛਲੇ ਮੁੱਖ ਮੰਤਰੀਆਂ ਵੱਲ ਆਈਏ ਤਾਂ ਮੁੱਖ ਮੰਤਰੀਆਂ ਦੀਆਂ ਧਰਮ ਪਤਨੀਆਂ ਦਾ ਜਿਹੜਾ ਸਿਆਸੀ ਵਰਤਾਰਾ, ਉਹ ਦੱਸਿਓ ਕਿ ਕਿਸ ਤਰ੍ਹਾਂ ਦਾ ਰਿਹਾ ਅੱਜ ਦੇ ਤੇ ਪਿਛੋਕੜ ਦੇ ਮਾਹੌਲ ਦੇ ਅੰਤਰਗਤ ਜੀ।
ਜਿਸ ਤਰ੍ਹਾਂ ਕਿ ਪਿਛਲੇ ਸਮੇਂ ਤੋਂ ਭਿੰਡਰ ਸਾਹਿਬ ਜਿਵੇਂ ਦੇਖਿਆ ਜਾਵੇ, ਕੈਪਟਨ ਅਮਰਿੰਦਰ ਸਿੰਘ ਦੀ ਧਰਮ ਪਤਨੀ ਮਹਾਰਾਣੀ ਪ੍ਰਨੀਤ ਕੌਰ ਉਹ ਸਿਆਸਤ ਵਿੱਚ ਸਰਗਰਮ ਰਹੇ, ਲਗਾਤਾਰ ਉਹ ਪਾਰਲੀਮੈਂਟ ਦੇ ਮੈਂਬਰ ਰਹੇ ਨੇਗੇ, MLA ਵੀ ਰਹੇ ਨੇ, ਉਹ ਪੂਰੀ ਤਰ੍ਹਾਂ ਸਰਗਰਮ ਰਹੇ ਨੇ। ਇਸੇ ਤਰ੍ਹਾਂ ਸਰਦਾਰ ਪ੍ਰਕਾਸ਼ ਸਿੰਘ ਦੇ ਬਾਦਲ ਦੇ ਪਤਨੀ ਬੀਬੀ ਸੁਰਿੰਦਰ ਕੌਰ ਬੇਸ਼ੱਕ ਰਾਜਸੀ ਤੌਰ ਤੇ ਤਾਂ ਨਹੀਂ ਸਰਗਰਮ ਹੋਏ, ਪਰੰਤੂ ਉਹ ਧਾਰਮਿਕ ਖੇਤਰ ਦੇ ਵਿੱਚ ਕਾਫੀ ਸਰਗਰਮੀ ਉਹਨਾਂ ਨੇ ਦਿਖਾਈ ਸੀ। ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਤੇ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਬਾਰ ਸਾਹਿਬ ਦੇ ਲੰਗਰ ਸਾਹਿਬ ਦੇ ਵਿੱਚ ਕਣਕ ਦੀ ਘਾਟ ਹੋ ਗਈ ਸੀ, ਤਾਂ ਉਹਨਾਂ ਨੇ ਹਲਕਾ ਵਾਈਜ਼ ਸਾਰੇ ਮੈਂਬਰਾਂ ਨੂੰ ਪ੍ਰੇਰਿਤ ਕਰਕੇ ਕਣਕ ਭਿਜਵਾਈ ਸੀ, ਜਿਹੜੀ ਕਿ ਲੰਗਰ ਦੀ ਸੇਵਾ ਦੇ ਲਈ ਉੱਥੇ ਵੱਡੇ ਵੱਡੇ ਗੋਦਾਮ ਬਣੇ ਤੇ ਬਹੁਤ ਵੱਡਾ ਭੰਡਾਰ ਬਣਿਆ ਸੀਗਾ। ਉਹਨਾਂ ਨੇ ਹਰੇਕ ਸਰਕਲ ਦੇ ਜਥੇਦਾਰਾਂ ਨੂੰ ਡਿਊਟੀ ਲਾ ਕੇ ਪ੍ਰੇਰਿਤ ਕੀਤਾ ਸੀ ਕਿ ਉੱਥੇ ਗੁਰੂ ਕੇ ਲੰਗਰ ਦੇ ਵਿੱਚ ਕਣਕ ਭੇਜੀ ਜਾਵੇ। ਇਸ ਤਰ੍ਹਾਂ ਦੀ ਉਹਨਾਂ ਦੀ ਸਰਗਰਮੀ ਰਹੀ ਹੈ। ਤੇ ਹੁਣ ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਮੌਜੂਦਾ ਮੁੱਖ ਮੰਤਰੀ ਦੀ ਧਰਮ ਪਤਨੀ ਬੀਬੀ ਡਾਕਟਰ ਗੁਰਪ੍ਰੀਤ ਕੌਰ ਜੀ ਪੂਰੀ ਤਰ੍ਹਾਂ ਸਰਗਰਮ ਹੋਏ ਨੇ, ਇਸੇ ਤਰ੍ਹਾਂ ਇਹਨਾਂ ਤੋਂ ਪਹਿਲੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਧਰਮ ਪਤਨੀ ਡਾਕਟਰ ਵੀ, ਉਹ ਵੀ ਆਪਣੇ ਡਾਕਟਰ ਦੇ ਅਹੁਦੇ ਤੋਂ ਅਸਤੀਫਾ ਦੇ ਕੇ ਆਪਣੇ ਪਤੀ ਦੇ ਨਾਲ ਰਾਜਸੀ ਸਰਗਰਮੀਆਂ ਦੇ ਵਿੱਚ ਪੂਰੀ ਤਰ੍ਹਾਂ।
ਕਾਰਜਸ਼ੀਲ ਨੇ। ਪਹਿਲਾਂ ਉਹਨਾਂ ਨੇ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਵੀ ਉੱਥੇ ਆਪਣਾ ਪੂਰਾ ਪ੍ਰਚਾਰ ਦੀ ਮੁਹਿੰਮ ਚਲਾਈ ਤੇ ਹੁਣ ਫੇਰ ਇਸ ਮੁਹਿੰਮ ਦੇ ਵਿੱਚ ਵੀ ਉਹ ਵਾਰਡ ਵਾਈਜ਼ ਜਾਂ ਲੋਕਾਂ ਦੇ ਘਰਾਂ ਤੱਕ, ਹਰੇਕ ਤੱਕ ਪਹੁੰਚ ਰਸਾਈ ਕਰ ਰਹੇ ਨੇ ਪੂਰੀ ਸਰਗਰਮੀ ਦੇ ਨਾਲ, ਕਿਉਂਕਿ ਇਹ ਜਿਹੜੀ ਉਪ ਚੋਣ ਹੈ, ਜਿਮਨੀ ਚੋਣ ਹੈ, ਇਹ ਵਕਾਰ ਦਾ ਸਵਾਲ ਬਣੀ ਹੋਈ ਹੈ ਸਾਰੀਆਂ ਪਾਰਟੀਆਂ ਦੇ ਲਈ। ਖਾਸ ਤੌਰ ਤੇ ਜਿਵੇਂ ਕਿਹਾ ਜਾਂਦਾ ਵੀ ਮੁੱਖ ਮੰਤਰੀ, ਮੌਜੂਦਾ ਮੁੱਖ ਮੰਤਰੀ, ਮੌਜੂਦਾ ਸਰਕਾਰ ਦਾ ਇੱਕ ਮੁੱਛ ਦਾ ਸਵਾਲ ਹੁੰਦੀ ਹੈ, ਉਹਨਾਂ ਨੇ ਜਿਮਨੀ ਚੋਣ ਜਿੱਤਣ ਦੇ ਲਈ ਹਰ ਸ਼ਕਤੀ ਵਰਤੀ ਜਾਂਦੀ ਹੈ। ਇਸੇ ਤਰ੍ਹਾਂ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਉੱਥੋਂ ਮੈਂਬਰ ਪਾਰਲੀਮੈਂਟ ਬਣੇ ਨੇ, ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਨੇ ਇੱਥੋਂ ਇਸ ਹਲਕੇ ਦੇ ਵਿੱਚੋਂ ਬਹੁਤ ਵੱਡੀ ਲੀਡ ਲਈ ਸੀ, ਉਸ ਨੂੰ ਬਚਾਉਣ ਦੇ ਲਈ ਵੀ ਉਹ ਨਿਰੰਤਰ ਕਾਰਜਸ਼ੀਲ ਨੇ, ਪੂਰਾ ਦਮਖਮ ਦੇ ਨਾਲ ਉਹ ਆਪਣੀ ਮੁਹਿੰਮ ਨੂੰ ਚਲਾ ਰਹੇ ਨੇ। ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਜਿਹੜੀ ਕੇਂਦਰ ਦੇ ਵਿੱਚ ਸਰਕਾਰ ਸੰਭਾਲੀ ਬੈਠੀ ਹੈ, ਉਹਨਾਂ ਦਾ ਵੀ ਪੂਰਾ ਯਤਨ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਇਸ ਸੀਟ ਨੂੰ ਕੱਢੀਏ ਤੇ ਅਸੀਂ ਆਪਣੀ ਝੰਡੀ ਦਿਖਾਈਏ, ਤੇ ਇਹਦੇ ਲਈ ਪੂਰੀ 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 ਕੋਸ਼ਿਸ਼ ਕੀਤੀ ਜਾ ਰਹੀ ਹੈ ਸਾਰੀਆਂ ਪਾਰਟੀਆਂ ਦੇ ਵੱਲੋਂ। ਤੇ ਦੂਸਰੇ ਤੌਰ ਤੇ ਜਿਵੇਂ ਹੈ ਅਕਾਲੀ ਦਲ ਦੀ ਜਿਹੜੀ ਪ੍ਰਸਥਿਤੀ ਹੈ, ਉਹ ਆਪਾਂ ਨੇ ਪਹਿਲਾਂ ਗੱਲ ਕਰ ਚੁੱਕੇ ਹਾਂ, ਤੇ ਬਸਪਾ ਆਪਣਾ ਜਿਹੜਾ ਕਾਡਰ ਹੈ ਜਾਂ ਆਪਣੀ ਵੋਟਾਂ ਦਾ ਹੈਗਾ ਜਿਹੜਾ ਬਚਾਉਣ ਦੇ ਲਈ ਜਾਂ ਵੋਟਾਂ ਦਾ ਗਿਣਤੀ ਦਿਖਾਉਣ ਦੇ ਲਈ ਉਹ ਵੀ ਪੂਰੀ ਤਰ੍ਹਾਂ ਯਤਨਸ਼ੀਲ ਹੈ। ਉਹਨਾਂ ਦਾ ਬਸਪਾ ਦੀ ਵੀ ਉੱਥੇ ਪੂਰਾ ਆਧਾਰ ਹੈ, ਉਸ ਹਲਕੇ ਦੇ ਵਿੱਚ ਬਸਪਾ ਦੀ ਆਪਣੀ ਕਾਡਰ ਵੋਟ ਵੀ ਹੈ, ਤੇ ਉਹਦੇ ਨਾਲ ਹੁਣ ਜਿਸ ਤਰ੍ਹਾਂ ਕਿ ਅਕਾਲੀ ਦਲ ਨੇ ਉਹਨਾਂ ਨੂੰ ਸਪੋਰਟ ਦਿੱਤੀ ਹੈ, ਇਹ ਵੀ ਦੇਖਣ ਵਾਲੀ ਗੱਲ ਹੈ ਵੀ ਬਸਪਾ ਕਿੰਨੀ ਕੁ ਜਾਂਦੀ ਹੈ ਤੇ ਹੋਰ ਜਿਹੜੇ ਹੋਰ ਕੈਂਡੀਡੇਟ ਨੇ, ਆਜ਼ਾਦ ਕੈਂਡੀਡੇਟ ਨੇ, ਉਹਨਾਂ ਦੀ ਕੀ ਪਰਫਾਰਮੈਂਸ ਰਹਿੰਦੀ ਹੈ। ਤੇ ਜਿੱਥੋਂ ਤੱਕ ਲੀਡਰਾਂ ਦੀ ਜਾਂ ਸਾਬਕਾ ਮੁੱਖ ਮੰਤਰੀਆਂ ਦੀਆਂ ਪਤਨੀਆਂ ਦਾ ਪਿਛਲੇ ਸਮੇਂ ਤੋਂ ਰਿਹਾ ਹੈਗਾ, ਤੇ ਬੀਬੀ ਗੁਰਪ੍ਰੀਤ ਕੌਰ ਪੂਰੀ ਦਮਖਮ ਦੇ ਨਾਲ।
ਹਾਂ ਬਿਲਕੁਲ, ਪਹਿਲੀ ਯਾਨੀ ਕਿ ਉਹਨਾਂ ਦੀ ਸਰਗਰਮ ਸਿਆਸਤ ਦੇ ਵਿੱਚ ਇਹ ਆਪਾਂ ਐਂਟਰੀ ਮੰਨ ਸਕਦੇ ਹਾਂ ਜਲੰਧਰ ਜਿਮਨੀ ਚੋਣ ਪਿੜ।
ਮੁਹਿੰਮ ਚਲਾ ਰਹੀ।
ਖੈਰ, ਅੱਗੇ ਵੇਖਣ ਵਾਲੀ ਗੱਲ ਹੋਵੇਗੀ ਕਿ ਇਹ ਨਤੀਜਾ ਜਿਹੜਾ ਜਲੰਧਰੀ ਉਹ ਕਿਸ ਤਰ੍ਹਾਂ ਦਾ ਦਵਾਉਣਗੇ, ਕਿਸ ਧਿਰ ਨੂੰ ਇਹ ਮਾਣ ਤਾਣ ਮਿਲੇਗਾ। ਸਾਬਕਾ ਸਵਰਗੀ ਮੁੱਖ ਮੰਤਰੀ ਬੇਅੰਤ ਸਿੰਘ ਦੇ ਧਰਮ ਪਤਨੀ, ਭਾਵੇਂ ਕਿ ਉਹ ਸਰਗਰਮ ਸਿਆਸਤ ਵਿੱਚ ਤਾਂ ਨਹੀਂ ਰਹੇ, ਪਰੰਤੂ ਬੇਅੰਤ ਸਿੰਘ ਜੀ ਦੇ ਸਵਰਗਵਾਸ ਹੋਣ ਤੋਂ ਬਾਅਦ ਉਹਨਾਂ ਨੂੰ ਰਾਜਮਾਤਾ ਦਾ ਦਰਜਾ ਪੰਜਾਬ ਸਰਕਾਰ ਵੱਲੋਂ ਜ਼ਰੂਰ ਦਿੱਤਾ ਗਿਆ। ਆਪਾਂ ਡਾਕਟਰ ਸਾਹਿਬ ਜ਼ਿਕਰ ਕਰ ਰਹੇ ਹਾਂ ਕਿ ਜਿਹੜੀ ਹੈ ਇੱਕ ਵੱਖਰੀ ਤਰ੍ਹਾਂ ਦੀ ਇਬਾਰਤ ਜਿਹੜੀ ਹੈ ਜਲੰਧਰ ਜਿਮਨੀ ਚੋਣ ਪਿੜ ਦੇ ਵਿੱਚ ਲਿਖੀ ਜਾ ਰਹੀ ਹੈ, ਦਰਜ ਹੋ ਰਹੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵੱਖਰਾ ਤਰ੍ਹਾਂ ਦਾ ਇਤਿਹਾਸ ਵੀ ਹੈ, ਪਰ ਇੱਥੇ ਉਹ ਵੱਖਰੀ ਤਰ੍ਹਾਂ ਦਾ ਇਤਿਹਾਸ ਪੇਸ਼ ਕਰ ਰਹੇ ਨੇ। ਆਪਣੇ ਚੋਣ ਨਿਸ਼ਾਨ ਤੋਂ ਹਟ ਕੇ ਇੱਕ ਵੱਖਰੀ ਧਿਰ ਦੀ ਸਪੋਰਟ ਦੇ ਵਿੱਚ ਨੇ। ਬਾਗੀ ਖੇਮੇ ਨੇ ਆਪਣਾ ਚੋਣ ਨਿਸ਼ਾਨ ਤੱਕੜੀ ਸੰਭਾਲਿਆ ਹੋਇਆ ਹੈ, ਯਾਨੀ ਕਿ ਪੂਰਾ ਜ਼ੋਰ ਲੱਗ ਰਿਹਾ। ਵੇਖਣ ਵਾਲੀ ਗੱਲ ਹੋਵੇਗੀ ਕਿ ਜਿਵੇਂ ਮਾਹੌਲ ਇਸ ਤਰ੍ਹਾਂ ਇੱਕ ਬੰਨੇ ਇੱਕ ਗੁੱਠੇ ਕਿ ਜਿਵੇਂ ਅਕਾਲੀ ਵਰਸਸ ਅਕਾਲੀ ਲੜਾਈ ਵੀ ਉੱਥੇ ਚੱਲ ਰਹੀ ਹੈ, ਤੇ ਦੂਜੇ ਬੰਨੇ ਜਿਹੜੀਆਂ ਹੋਰ ਧਿਰਾਂ ਨੇ, ਕਹਿਣ ਦਾ ਭਾਵ ਕਿ ਖੱਬੇ ਪੱਖੀ ਧਿਰਾਂ, ਜਿਨ੍ਹਾਂ ਦੇ ਵਿੱਚ CPIM ਅਕਸਰ ਇਹ ਜਿਹੜੀਆਂ ਖੱਬੇ ਪੱਖੀ ਧਿਰਾਂ ਵੱਲੋਂ ਆਪਣੇ ਉਮੀਦਵਾਰ ਖੜ੍ਹੇ ਕੀਤੇ ਜਾਂਦੇ ਆ ਪੰਜਾਬ ਦੇ ਵਿੱਚ, ਕਦੇ ਇਹਨਾਂ ਦਾ ਵੱਡਾ ਪ੍ਰਭਾਵ ਵੀ ਰਿਹਾ। ਖੈਰ, ਹੁਣ ਜਲੰਧਰ ਜਿਮਨੀ ਚੋਣ ਪਿੜ ਦੇ ਵਿੱਚ ਵਰਨ ਕਲੇਰ ਇੱਕ ਆਜ਼ਾਦ ਉਮੀਦਵਾਰ ਜਿੱਤੇ ਨੇ। CPIM ਨੇ ਕਿਸੇ ਹੋਰ ਸਿਆਸੀ ਧਿਰ ਨੂੰ ਕਹਿਣ ਦਾ ਭਾਵ ਕਿ ਆਪਣੀ ਸਪੋਰਟ ਦੇਣ ਦੀ ਬਜਾਏ ਆਜ਼ਾਦ ਉਮੀਦਵਾਰ ਵਰਨ ਕਲੇਰ ਨੂੰ ਸਪੋਰਟ ਦੇਣ ਦੀ ਜਿਹੜਾ ਐਲਾਨ ਕੀਤਾ। ਜਿਹੜੇ ਪਾਰਟੀ ਦੇ ਸਕੱਤਰ ਨੇ ਪੰਜਾਬ ਦੇ ਸੁਖਵਿੰਦਰ ਸਿੰਘ ਸੇਖੋਂ, ਉਹਨਾਂ ਵੱਲੋਂ ਤੇ ਹੋਰ ਇੱਥੇ ਜਿਹੜੀ ਜਲੰਧਰ ਦੇ ਕਪੂਰਥਲਾ ਯੂਨਿਟ ਦੀ ਬੈਠਕ ਦੇ ਵਿੱਚ ਇਹ ਫੈਸਲਾ ਹੋਇਆ। ਕਹਿਣ ਦਾ ਭਾਵ ਕਿ ਵੱਖਰੀ ਤਰ੍ਹਾਂ ਦਾ ਇੱਥੇ ਕਿ ਆਜ਼ਾਦ ਉਮੀਦਵਾਰ ਨੂੰ ਇੱਕ ਵੱਡੀ ਧਿਰ ਆਪਣੀ ਸਪੋਰਟ ਦੇ ਰਹੀ ਹੈ, ਦੂਜੇ ਬੰਨੇ ਇੱਕ ਅਕਾਲੀ ਦਲ ਆਪਣੀ ਚੋਣ ਨਿਸ਼ਾਨ ਛੱਡ ਕੇ ਉਹ ਬਸਪਾ ਦੀ ਸਪੋਰਟ ਉੱਤੇ ਹੈ। ਇਹ ਸਾਰੇ ਨਜ਼ਾਰੇ ਨੂੰ ਵੱਖਰੀ ਤਰ੍ਹਾਂ ਦੇ ਨੂੰ ਡਾਕਟਰ ਸਾਹਿਬ ਤੁਸੀਂ ਕਿਵੇਂ ਦੇਖਦੇ ਹੋ? ਖੁੱਲ੍ਹ ਕੇ ਥੋੜ੍ਹਾ ਜਿਹਾ ਦੱਸਿਓ।
ਭਿੰਡਰ ਸਾਹਿਬ, ਅਸਲ ਦੇ ਵਿੱਚ ਇਹਦੇ ਵਿੱਚੋਂ ਇਹ ਉੱਭਰ ਕੇ ਸਾਹਮਣੇ ਆਉਂਦਾ ਕਿ ਪੰਜਾਬ ਦੀ ਵਿੱਚ ਜਾਂ ਤਾਂ ਇਸ ਤਰ੍ਹਾਂ ਦੀ ਸੰਵੇਦਨਸ਼ੀਲਤਾ ਖਤਮ ਹੋ ਗਈ ਹੈ, ਜਾਂ ਲੋਕਾਂ ਦੇ ਵਿੱਚ ਜਿਹੜੀ ਸਿਆਸੀ ਚੇਤਨਾ ਸੀਗੀ ਉਹ ਕਮਜ਼ੋਰ ਹੋ ਰਹੀ ਹੈ, ਜਾਂ ਪੋਲੀਟੀਕਲ ਪਾਰਟੀਆਂ ਇੱਕ ਵੱਖਰੀ ਤਰ੍ਹਾਂ ਦੀ ਵਰਤਾਂਤ ਸਿਰਜਣ ਦੇ ਵਿੱਚ ਜਾਂ ਇਸ ਨੂੰ ਸੀਰੀਅਸਲੀ ਨਹੀਂ ਲੈ ਰਹੇ। ਉਹਨਾਂ ਨੂੰ ਇਹ ਹੈ ਵੀ ਚਲੋ ਚੋਣ ਆਪਾਂ ਲੜਨੀ ਹੈ, ਜਿਹੜਾ ਮਰਜ਼ੀ ਆ ਜਾਵੇ। ਇਹਦੇ ਵਿੱਚ ਜਿਸ ਤਰ੍ਹਾਂ ਕਿ ਗੈਰ ਸੰਜੀਦਾ ਢੰਗ ਦੇ ਨਾਲ ਇਹ ਚੋਣਾਂ ਹੋ ਰਹੀਆਂ ਨੇ, ਹੋ ਰਹੀ ਹੈ, ਇਹਦੇ ਵਿੱਚ ਪਹਿਲੀ ਗੱਲ ਤਾਂ ਉਮੀਦਵਾਰਾਂ ਦੀ ਚੋਣ ਹੀ ਹੈ, ਜਿਹੜਾ ਕਿ ਪਹਿਲਾਂ ਬਸਪਾ ਦੇ ਵਿੱਚ, ਭਾਜਪਾ ਦੇ ਵਿੱਚ ਸੀਗਾ, ਉਹ ਆਪ ਦੇ ਵਿੱਚ ਹੈ, ਜਿਹੜਾ ਆਪ ਦੇ ਵਿੱਚ ਸੀ ਭਾਜਪਾ ਦੇ ਵਿੱਚ ਹੈ। ਇਸ ਤਰ੍ਹਾਂ ਦੀ ਊਠਕ ਪਟਕ ਦੇਖਣ ਨੂੰ ਮਿਲ ਰਹੀ ਹੈ ਤੇ ਇਹ ਪੋਲੀਟੀਕਲ ਸਿਸਟਮ ਦੇ ਵਿੱਚ ਕਈ ਸਵਾਲ ਖੜ੍ਹੇ ਕਰ ਰਿਹਾ ਹੈ। ਅਸਲ ਦੇ ਵਿੱਚ ਜਿਹੜਾ ਪੰਜਾਬੀਆਂ ਦਾ ਜਲੰਧਰ ਦੀ ਜਿਹੜੀ ਚੋਣ ਹੈ, ਇਹਦੇ ਵਿੱਚ ਪਾਰਟੀਆਂ ਦੇ ਵਿੱਚ ਆਪਣੀ ਟੁੱਟ ਭੱਜ ਹੋ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਆਪਣੇ ਤੌਰ ਦੇ ਵਿੱਚ ਦੇਖੋ ਇੱਕ ਬਾਗੀ ਖੇਮਾ ਆਪਣੇ ਉਮੀਦਵਾਰ ਦੀ ਮਦਦ ਕਰ ਰਿਹਾ, ਜਿਹਦੇ ਕੋਲ ਚੋਣ ਨਿਸ਼ਾਨ ਹੈ ਤੱਕੜੀ, ਤੇ ਜਿਹੜਾ ਪਾਰਟੀ ਦਾ ਮੁੱਖ ਆਪਣੇ ਆਪ ਨੂੰ ਧਿਰ ਕਹਿ ਰਹੇ ਨੇ ਉਹ ਬਸਪਾ ਦੀ ਸਪੋਰਟ ਕਰ ਰਹੇ ਨੇ, ਤੇ ਕਾਮਰੇਡ ਪਾਰਟੀਆਂ ਦਾ ਜਿਹੜਾ ਖੱਬੇ ਪੱਖੀ ਧਿਰਾਂ ਦਾ, ਜਿਨ੍ਹਾਂ ਦਾ ਕਿਸੇ ਵੇਲੇ ਬਹੁਤ ਵੱਡਾ ਯੋਗਦਾਨ ਹੁੰਦਾ ਸੀ, ਵੱਡਾ ਆਧਾਰ ਸੀ, ਰਾਜਨੀਤੀ ਨੂੰ ਤੈਅ ਕਰਦੇ ਸੀ, ਇਕੱਲੀ ਪੰਜਾਬ ਹੀ ਨਹੀਂ, ਖੱਬੇ ਪੱਖੀਆਂ ਨੇ
ਹਾਂ ਬਿਲਕੁਲ, ਦੁਆਬੇ ਦੇ ਵਿੱਚ ਵੀ ਆਧਾਰ ਕਾਫੀ ਰਿਹਾ। ਬਿਲਕੁਲ ਜੀ ਜੀ।
ਖੱਬੇ ਪੱਖੀਆਂ ਨੇ ਕਿਸੇ ਵੇਲੇ ਦੇਸ਼ ਦੀ ਰਾਜਨੀਤੀ ਨੂੰ ਪ੍ਰਭਾਵਿਤ ਕੀਤਾ, ਪ੍ਰਧਾਨ ਮੰਤਰੀ ਬਣਾਉਣ ਤੱਕ ਉਹਨਾਂ ਦੀ ਵੱਡੇ ਯੋਗਦਾਨ ਸੀ, ਪਰੰਤੂ ਹੁਣ ਇਹ ਹਾਲਤ ਇਹ ਹੋ ਗਈ ਕਿ ਉਹਨਾਂ ਕੋਲ ਆਪਣਾ
ਹਾਂ ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਦੁਆਬੇ ਦੇ ਵਿੱਚੋਂ ਹੀ, ਕਿਉਂਕਿ ਦੁਆਬੇ ਦੇ ਵਿੱਚ ਚੋਣ ਹੋ ਰਹੀ ਹੈ, ਹਰਕ੍ਰਿਸ਼ਨ ਸਿੰਘ ਸੁਰਜੀਤ ਇੱਕ ਪੰਜਾਬ ਦੀ ਸਿਆਸਤ ਹੀ ਨਹੀਂ ਬਲਕਿ ਦੇਸ਼ ਦੀ ਸਿਆਸਤ ਦੇ ਇੱਕ ਵੱਡਾ ਨਾਂ ਰਹੇ ਨੇ, ਧਰੂ ਧਾਰਾ ਰਹੇ ਨੇ। ਉਹਨਾਂ ਦੇ ਇਰਾਦੇ ਸਿਆਸੀ ਜਿਹੜੇ ਹੁੰਦੇ ਸੀ ਉਹ ਜਾਣੀ ਕਿ ਕੇਂਦਰੀ ਲੀਡਰਸ਼ਿਪ ਨੂੰ ਲਾਗੂ ਕਰਨੇ ਪੈਂਦੇ ਸੀ। ਬਿਲਕੁਲ ਡਾਕਟਰ ਸਾਹਿਬ, ਤੁਹਾਡੀ ਗੱਲ ਵਾਜਬ ਕਿ ਕਦੇ ਖੱਬੇ ਪੱਖੀ ਮਹਾਜ਼ ਦੇਸ਼ ਦੇ ਪ੍ਰਧਾਨ ਮੰਤਰੀ ਦੇ ਫੈਸਲੇ ਦੇ ਵਿੱਚ ਇੱਕ ਵੱਖਰਾ ਗੁਣੀਆ ਹੁੰਦਾ ਸੀ। ਜੀ।
ਹਰਕ੍ਰਿਸ਼ਨ ਸਿੰਘ ਸੁਰਜੀਤ ਨੇ ਕਿਸੇ ਵੇਲੇ ਕੇਂਦਰ ਦੇ ਵਿੱਚ ਪ੍ਰਧਾਨ ਮੰਤਰੀ ਨੂੰ ਬਣਾਉਣ ਦੇ ਵਿੱਚ ਤੇ ਹਟਾਉਣ ਦੇ ਵਿੱਚ ਵੱਡੀ ਭੂਮਿਕਾ ਅਦਾ ਹੁੰਦੀ ਸੀ, ਉਹਨਾਂ ਦੇ ਵੱਲੋਂ ਕੀਤੀ ਜਾਂਦੀ ਸੀ, ਤੇ ਪਰੰਤੂ ਹੁਣ ਉਹੀ ਪਾਰਟੀ ਦਾ ਹਾਲਤ ਇਹ ਹੈ ਕਿ ਉਹਨਾਂ ਪਾਸ ਆਪਣਾ ਉਮੀਦਵਾਰ ਨਹੀਂ ਤੇ ਉਹ ਇੱਕ ਆਜ਼ਾਦ ਉਮੀਦਵਾਰ ਦੀ ਸਪੋਰਟ ਕਰ ਰਹੇ ਨੇ। ਇਸ ਤਰ੍ਹਾਂ ਦੀ ਜਿਹੜੀ ਵਰਤਾਰਾ ਹੈਗਾ, ਇਹ ਕਈ ਨਾ ਪੱਖੀ ਸਵਾਲ ਵੀ ਖੜੇ ਕਰ ਰਿਹਾ ਤੇ ਪੰਜਾਬ ਦੇ ਪੰਜਾਬੀਆਂ ਦਾ, ਜਿਹੜਾ ਕਿ ਪੰਜਾਬੀ ਬੜੀ ਅਣਖੀਲੀ ਕੌਮ ਹੈ, ਚੇਤਨ ਕੌਮ ਹੈ, ਪੰਜਾਬੀ ਆਪਣਾ ਇੱਕ ਵੱਖਰੀਆਂ ਨਵੀਆਂ ਪੈੜਾਂ ਪਾਉਂਦੇ ਨੇ, ਉਹਦੇ ਤੋਂ ਇਹ ਲੱਗ ਰਿਹਾ ਵੀ ਪੰਜਾਬੀ ਕਿੱਧਰ ਨੂੰ ਜਾ ਰਹੇ ਨੇ, ਪੰਜਾਬ ਦੀ ਸਿਆਸਤ ਕਿੱਧਰ ਨੂੰ ਜਾ ਰਹੀ ਹੈ। ਇਹ ਵੀ ਦੇਖਣ ਵਾਲੀ ਗੱਲ ਹੈ। ਇਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਚਿੰਤਨ ਤੇ ਚਿੰਤਾ ਦਾ ਵਿਸ਼ਾ ਰਹੇਗੀ ਕਾਫੀ ਸਾਰੀਆਂ ਪਾਰਟੀਆਂ ਦੇ ਲਈ ਤੇ ਲੋਕਾਂ ਦੇ ਲਈ ਤੇ ਬੁੱਧੀਜੀਵੀ ਵਰਗ ਦੇ ਲਈ। ਫਿਰ ਇਹ ਵੀ ਚੋਣ ਉਸ ਹਲਕੇ ਦੀ ਜਿਹੜਾ ਜਲੰਧਰ, ਜਿਹੜਾ ਕਿ ਮੀਡੀਆ ਦੀ ਹੱਬ ਰਿਹਾ ਤੇ ਪੰਜਾਬ ਦੇ ਵਿੱਚੋਂ ਬਹੁਤ ਅੱਗੇ ਆਪਾਂ ਹਲਕਿਆਂ ਦੇ ਵਿੱਚੋਂ ਪੜ੍ਹਾਈ ਲਿਖਾਈ ਦੇ ਪੱਖ ਤੋਂ, ਹਰ ਪੱਖ ਦੇ ਵਿੱਚੋਂ ਕਾਫੀ ਅਗਲੀਆਂ ਸਫਾਂ ਦੇ ਵਿੱਚ ਪਹੁੰਚਿਆ ਹੋਇਆ, ਉਸ ਹਲਕੇ ਦੇ ਵਿੱਚ ਇਸ ਤਰ੍ਹਾਂ ਦਾ ਜੇ ਵਰਤਾਰਾ ਹੋ ਰਿਹਾ ਤਾਂ ਆਮ ਹਲਕਿਆਂ ਦੇ ਵਿੱਚ ਕਿਸ ਤਰ੍ਹਾਂ ਦੀ ਸੋਚ ਹੋਏਗੀ ਤੇ ਲੋਕਾਂ ਦਾ ਰੁਝਾਨ ਕਿੱਧਰ ਨੂੰ ਹੈ, ਇਹ ਸੋਚਣ ਦੀ ਇਹ ਲੋੜ ਹੈ ਤੇ ਪੰਜਾਬ ਦੇ ਵਿੱਚ ਰਾਜਨੀਤੀ ਕਿਸ ਪਾਸੇ ਨੂੰ ਵਧ ਰਹੀ ਹੈ।
ਬਿਲਕੁਲ ਡਾਕਟਰ ਸਾਹਿਬ, ਹੁਣ ਦੇਖਣਾ ਹੋਵੇਗਾ ਕਿ ਅਜਿਹੇ ਮਾਹੌਲ ਦੇ ਵਿੱਚੋਂ ਜਲੰਧਰ ਜਿਮਨੀ ਪਿੜ ਦਾ ਜਿਹੜਾ ਚੋਣ ਨਤੀਜਾ ਉਹ ਕਿਸ ਤਰ੍ਹਾਂ ਦਾ ਰਹੇਗਾ। ਖੈਰ, ਫੈਸਲਾ ਲੋਕਾਂ ਦਾ, ਲੋਕਾਂ ਉੱਤੇ ਛੱਡਦੇ ਹਾਂ, ਦੇਖਣਾ ਹੋਵੇਗਾ 13 ਤਰੀਕ ਨੂੰ ਕਿ ਕਿਸ ਤਰ੍ਹਾਂ ਦੇ ਕਿਹੜੇ ਚੋਣ ਨਿਸ਼ਾਨ ਅੱਗੇ ਰਹਿੰਦੇ ਆ, ਕੌਣ ਪਿੱਛੇ ਰਹਿੰਦੇ ਨੇ। ਖੈਰ, ਅੱਜ ਦਾ ਇਹ ਜਿਹੜਾ ਪ੍ਰੋਗਰਾਮ, ਡਾਕਟਰ ਸਾਹਿਬ, ਤੁਸੀਂ ਸਾਰੇ ਪੱਖ ਬੜੇ ਵਿਸਤਾਰ ਨਾਲ ਸਾਂਝੇ ਕੀਤੇ। ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
e-Mission Punjabi.